ਪਾਣੀ ਦੀ ਘੁੱਟ ਮੰਗਾ ਇਹਨਾਂ ਤੋਂ, ਜੇ ਦੇਣਗੀਆਂ ਤਾਂ ਗਲਾਸ। ਇੱਕ ਤਾਂ ਢੂਈ ਬਾਹਲੀ ਦੁਖਦੀ ਐ ਮੱਚਦੀ ਐ। ਵੀਰਾਂ।
ਹਾਂ, ਕੀ ਕਹਿਣੀ ਆ?
ਵੱਢ ਖਾਣੇ ਵਾਂਗੂ ਪੈਨੇ, ਕਿਤੇ ਮਿੱਠੀ ਬੋਲੀ ਵੀ ਬੋਲ ਪਿਆ ਕਰੋ।
ਹਾਂ, ਟਿਕਣ ਵੀ ਨਹੀਂ ਦਿੰਦੀ ਕੋਈ। ਹਾਂ, ਦੱਸ ਕੀ ਆ?
ਪਾਣੀ ਦੀ ਘੁੱਟ ਮੰਗੀ ਆ ਮੈਂ ਤਾਂ, ਆਰੋ ਦਾ ਲਿਆ ਦੇ ਮੈਨੂੰ।
ਮੈਨੂੰ ਨਹੀਂ ਪਤਾ ਬੀਬੀ, ਆਪੇ ਚੱਕ ਕੇ ਪੀ ਲੈ ਪਾਣੀ ਆਪਦਾ, ਪੀ ਸਕਦੀ ਆ ਪਾਣੀ ਤੂੰ।
ਜੇ ਤੁਸੀਂ ਗਲਾਸ ਫੜਾ ਦੋਗੇ ਫਿਰ ਕੀ ਹੁੰਦਾ? ਆਰੋ ਦਾ ਲਿਆ ਦੇ ਮੈਨੂੰ, ਫਰੇਮ ਆਇਆ ਪਿਆ।
ਆਰੋ ਦਾ ਨੀ ਕੁਛ ਨਹੀਂ ਹੁੰਦਾ, ਮੋਟਰ ਦੀ ਪੀ ਲੈ।
ਐ ਲਹੂ ਪੀਂਦੀਆਂ ਨੀ। ਪੀਵਾਂ ਭੈਣੇ ਆਪ, ਚੱਕ ਕੇ ਗਲਾਸ ਵੀ ਇੱਥੇ ਰੱਖ ਕੇ ਗਈ ਸੀ ਮੈਂ। ਬਾਹਲਾ ਲਹੂ ਪੀਂਦੀਆਂ ਇਹ, ਵੱਢ ਖਾਣਾ ਵਾਂਗੂ ਪੈਂਦੀਆਂ। ਜਦੋਂ ਆ ਗਈ ਪਿਲਸਣ ਫੇਰ ਦੇਖੀ ਹੇਠ ਉੱਥੇ ਡਿੱਗਦੀਆਂ। ਫੇਰ ਆਖਣੇ ਗਲਾਸ ਵੀ ਜੂਠਾ ਕਰਤਾ, ਗਲਾਸ ਵੀ ਮਾਰ ਦਿੰਦੀਆਂ ਚਲਾ ਚਲਾ ਕੇ ਮੇਰਾ। ਬੁੜੀ ਚ ਮੁਸਕ ਆਉਂਦੀ ਹੈ ਨਾ, ਪਿਲਸਣ ਆ ਜਾਂਦੇ ਫੇਰ ਦੇਖੀ। ਆ ਛੋਟੀ ਤਾਂ ਬਾਹਲੀ ਲਵੇ ਲੱਗਦੀ ਹੈ, ਫੇਰ ਪਿਲਸਣ ਆ ਜਾਂਦੇ। ਆ ਛੋਟੀ ਤਾਂ ਨਾ ਲਵੇ ਲੱਗਦੀ ਹੁੰਦੀ ਹੈ ਮੇਰੇ, ਤੇ ਫੇਰ ਮੈਂ ਇਹਨਾਂ ਨੂੰ ਚੱਕੂ ਡੰਡਾ, ਮੈਂ ਦਿਉ ਪਿਲਸਣ ਇਹਨਾਂ ਨੂੰ ਐਤਕੀ। ਜਿਉਣਾ ਖਰਾਬ ਕਰ ਰੱਖਿਆ ਮੇਰਾ ਇਹਨਾਂ ਨੇ। ਫੇਰ ਆਖਣਗੇ ਇਹ ਆਖੂ ਛੋਟੀ ਮੈਨੂੰ ਦੇ ਦੇ, ਉਹ ਵੱਡੀ ਆ ਲਵੇ ਲੱਗੂਗੀ। ਕਿਧਰ ਫਿਰ ਲੱਤਾਂ ਘੁੱਟਦੀ ਆ, ਕਿਧਰ ਕੁਛ ਕਰਦੀ ਆ, ਢੰਗ ਤਾਂ ਇਹਨਾਂ ਨੂੰ ਬਾਹਲੇ ਆਉਂਦੇ ਆ ਕਰਨੇ। ਉਦੋਂ ਚੱਕੂ ਮੈਂ ਡੰਡਾ, ਲੱਗਣ ਦੇ ਲਵੇ ਇਹਨਾਂ ਨੂੰ ਤੇਰਾ। ਵੀਰਾਂ।
ਹਾਂ, ਦੱਸ ਕੀ ਕਹਿਣੀ ਆ?
ਕੀ ਆਖਣਾ ਮੈਂ ਤੇ ਚਾਹ ਦੀ ਘੁੱਟ ਕਰ ਦੇ ਮੈਂ ਕਿਹਾ ਮੈਨੂੰ ਇੱਕ ਗਲਾਸ।
ਤੇ ਉਹ ਵੱਡੀ ਨੂੰ ਕਰ ਲਾ, ਉਹ ਤੋਂ ਕਰਾ ਲਾ ਵੱਡੀ ਤੋਂ ਚਾਹ।
ਜੇ ਜੀ ਤੂੰ ਮੈਨੂੰ ਲਿਆਤੀ ਉਹ ਜੋ ਆਖੇ ਲੱਗੂਗੀ।
ਉਹ ਸਬਜ਼ੀ ਖਰੀਦੀ ਜਾਂਦੀ ਆ ਕਿ ਹਰੇਕ ਤੇ ਆਰਡਰ ਟਿਕਣੀ ਨਹੀਂ ਦਿੰਦੀ ਹੈਗੀ, ਬਿੰਦ ਕੁ ਬਾਅਦ ਕਹਿ ਜਾਂਦੀ ਆ ਕਦੇ ਕੁਛ ਬਣਾ ਦੇ, ਕਦੇ ਕੁਛ ਬਣਾ ਦੇ।
ਤੇ ਹੋਰ ਮੈਂ ਹੁਣ ਕਿਹਨੂੰ ਆਖਾਂ? ਨਹੀਂ ਪਤਾ ਨਹੀਂ ਭੈਣੇ ਮੇਰਾ ਤਾਂ ਕੀ ਭੁੰਨ ਕੇ ਬੀਜਿਆ, ਅੱਖ ਹੀ ਨਹੀਂ ਲੱਗਦੀਆਂ ਇਹ।
ਤੇ ਹੁਣ ਕੀ ਚਾਹ ਪੀਤੀ ਨੂੰ ਬਾਹਲਾ ਚਿਰ ਹੋ ਗਿਆ ਤੈਨੂੰ, ਹੁਣ ਚਾਹ ਪੀ ਕੇ ਹਟੀ ਸੀ, ਥੋੜਾ ਚਿਰ ਹੋਇਆ।
ਤੇ ਤੜਕੇ ਦੀ ਪੀਤੀ ਹੈਗੀ।
ਤੜਕੇ ਦੀ ਕਿੱਥੋਂ ਪੀਤੀ ਹੈਗੀ? ਪਹਿਲਾਂ ਤਾਂ ਪੀ ਕੇ ਹਟੀ ਹੈ, ਪੀ ਤੇ ਜਾਂਦੀ ਸੀਗੀ।
ਕਦੋਂ ਮੈਂ ਤਾਂ ਤੜਕੇ ਚਾਹ ਹੀ ਨੀ ਦਿੱਤੀ ਤੁਸੀਂ।
ਬਈ ਇਹ ਵੱਡੀ ਤੋਂ ਕਰਾ ਲਈ ਸਾਰਾ ਕੰਮ, ਮੈਨੂੰ ਆਰਡਰ ਮਾਰਿਆ, ਮੈਨੂੰ ਬੈਠਣ ਵੀ ਨਹੀਂ ਦਿੰਦੀ ਤੂੰ ਤਾਂ।
ਜਿਹੋ ਜਿਹਾ ਤੂੰ ਮੈਨੂੰ ਕਰਕੇ ਦੇਤੀ ਉਹ ਜਿਹਾ ਉਹ ਆਖੇ ਲੱਗੂਗੀ। ਹਾਂ।
ਬਸ ਉਹ ਤੋਂ ਕਰਾ ਲਈ ਸਾਰਾ ਕੰਮ, ਮੈਨੂੰ ਹੀ ਕਰਾਉਣੀ।
ਸਰ ਗਿਆ ਇਹਨਾਂ ਦਾ ਤਾਂ ਜਮਾ, ਬੂ ਕੀ ਬਣੂਗਾ ਇਹਨਾਂ ਦਾ ਲੈ। ਮੈਂ ਤਾਂ ਇਹਨਾਂ ਨੇ ਮਾਰਤੀ। ਜਿਹੜਾ ਮੈਨੂੰ ਇਹ ਦੇਣਗੀਆਂ ਕੁਛ ਕਰਕੇ ਇਹ। ਜੇ ਉਹਨੂੰ ਆਖੂੰਗੀ ਚਾਰੇ ਚੱਕ ਕੇ ਉਹ ਆਊਗੀ। ਉਹ ਕੀ ਭੱਲੜੀ ਹੈ। ਕੀ ਲਈ
ਸਬਜ਼ੀ ਲਿਆਈਆਂ, ਹੋਰ ਕੀ ਲਿਆਈਆਂ?
ਮੈਂ ਚਾਹ ਹੀ ਬਣਾ ਦੇ ਘੁੱਟ।
ਤੇ ਉਹ ਛੋਟੀ ਘਰ ਵਿਹਲੀ ਫਿਰਦੀ ਆ, ਉਹ ਤੋਂ ਬਣਵਾ ਲਾ।
ਛੋਟੀ ਨੂੰ ਆਖਿਆ, ਛੋਟੀ ਚਾਰੇ ਚੱਕ ਕੇ ਪੈ ਗਈ, ਜੇ ਤੈਨੂੰ ਆਖਿਆ ਤੂੰ ਪੈ ਗਈ। ਮੈਂ ਕਿੱਥੇ ਜਾਵਾਂ?
ਤੇ ਤੂੰ ਫਿਰ ਵਿਹਲੀ ਆ, ਤੂੰ ਆਪਦੀ ਕਰਕੇ ਪੀ ਲੈ ਘੁੱਟ।
ਨਾ ਮੈਂ ਕਿੱਥੇ ਜਾਵਾਂ, ਗੁਰਦੁਆਰੇ ਵਗ ਜਾਵਾਂ?
ਹਾਂ, ਮੈਂ ਤਾਂ ਆਹੀ ਨੀ ਸਾਡਾ ਸਿਆਪਾ ਲੋਟ ਆਉਂਦਾ, ਕਦੇ ਕੁਛ ਲਿਆ ਦੇ, ਕਦੇ ਕੁਛ ਲਿਆ ਦੇ। ਉਹ ਵਿਹਲੀ ਆ, ਉਹ ਤੋਂ ਚਾਹ ਵੀ ਨੀ ਹੁੰਦੀ।
ਤੁਸੀਂ ਖਾਂਦੇ ਹੋ ਸਿਆਪਾ, ਤੁਸੀਂ ਆਪ ਹੀ ਸਿਆਪਾ ਕਰੀ ਜਾਂਦੇ ਹੋ।
ਤੇ ਤੂੰ ਕਿਹੜਾ ਖਾਂਦੀ ਨੀ?
ਮੈਂ ਤਾਂ ਇੱਕ ਭੋਰਾ ਖਾਂਦੀ ਹਾਂ ਸੁੱਤ ਤੜਕੇ।
ਹਾਂ, 18 ਵਾਰੀ ਮੰਗਦੀ ਆ ਮੰਜੇ ਤੇ ਬੈਠੀ।
ਹਾਂ ਮੰਗਦੀ ਆ ਠਾਰ।
ਕਦੇ ਕਹਿ ਦਿੰਦੀ ਆ ਮੈਨੂੰ ਚਾਹ ਕਰ ਦਿਓ, ਕਦੇ ਕਹਿ ਦਿੰਦੀ ਆ ਮੈਨੂੰ ਰੋਟੀ ਦੇ ਦਿਓ।
ਫਿਰ ਮੈਂ ਗੁਰਦੁਆਰੇ ਵਗ ਜਾ।
ਹਾਂ, ਇੰਨੀ ਉਮਰ 'ਚ ਦੋ ਟਾਈਮ ਰੋਟੀ ਥੋੜੀ ਆ।
ਤੇ ਮੈਂ ਢਿੱਡ ਨੂੰ ਗੰਢੇ ਦੇ ਲਾ ਖਾਵੇਂ ਨਾ।
ਗੰਢਾਂ ਦੇ ਲਾ ਨਾਲੇ ਹੋਰ ਦੇ ਲਾ, ਸਾਥੋਂ ਨੀ ਤੇਰਾ ਲੋਟ ਆਉਂਦਾ ਹੈਗਾ, ਆਪਦਾ ਕਰਕੇ ਪੀ ਲਾ।
ਕੋਈ ਨੀ ਆਊਗਾ ਵੇਲਾ ਤੁਹਾਡੇ ਤੇ ਵੀ ਆਊਗਾ ਵੇਲਾ, ਤੂੰ ਖੜ ਜਾ। ਹੁਣ ਆਪ ਬਣਾਵਾਂ ਜੰਮਣ ਵਾਲਿਆਂ ਨੂੰ ਰੋਵਾਂ ਆਪਦਿਆਂ ਨੂੰ। ਇਹ ਤਾਂ ਹੁਣ ਚਾਰੇ ਚੱਕ ਕੇ ਪੈ ਗਈਆਂ ਦੋਨੇ। ਆਪ ਘੁੱਟ ਕਰਕੇ ਪੀਨੀ ਆ ਫਿਰ, ਹੋਰ ਕੀ ਕਰਾਂ ਹੁਣ। ਗਲਾਸ ਪਾਣੀ ਦਾ ਲਿਆਵਾਂ ਭਰ ਕੇ। ਹਾਂ, ਬਾਹਲੀ ਮੇਰੇ ਨਾਲ ਤਾਂ ਉਹ ਕਰਦੀਆਂ ਇਹ ਵੀ ਐਂ ਵੀ ਦੱਸ ਦੇਣ ਮੈਂ ਕਿੱਥੇ ਜਾਵਾਂ। ਦੱਸ, ਵੱਡੇ ਬੰਦੇ ਦੀ ਸੇਵਾ ਕਰਦੀਆਂ ਹੁੰਦੀਆਂ, ਇਹ ਜਲੂਸ ਕੱਢਦੀਆਂ। ਜਿਹੇ ਜਿਹੀਆਂ ਚੰਦਰੀਆਂ ਕਾਹਨੂੰ ਕਿਸੇ ਦੇ ਆਉਣ, ਜਿਹੇ ਜਿਹੀਆਂ ਮੇਰੇ ਆਈਆਂ। ਤਾਂ ਦੀਂਦਾ ਨੀ ਭਾਈ ਦਾ ਨੀ, ਕੀ ਕਰਾਂ ਫਿਰ ਦੱਸ। ਨੀ ਵੀਰਾ, ਨੀ ਵੀਰਾ, ਨੀ ਇਹ ਤਾਂ ਜਮੀ ਨੀ ਗੱਲ ਸੁਣਦੇ। ਮੈਂ ਡੱਬੀ ਫੜਾ ਦਿਓ।
ਹਾਂ ਕੀ ਹੈ, ਵੀਰਾਂ ਤਾਂ ਹੈ ਹੀ ਨਹੀਂ ਇੱਥੇ, ਬਾਹਰਲੇ ਘਰੇ ਵਗ ਗਏ ਉਹ ਤਾਂ ਨੀਰਾ ਪਾਉਣ। ਕੀ ਕਰਨਾ ਹੈ?
ਮੈਂ ਡੱਬੀ ਫੜਾ ਦੇ, ਮੈਂ ਚਾਹ ਦੀ ਘੁੱਟ ਕਰ ਲਾਂ।
ਹੁਣ ਤੂੰ ਆਹ ਜਲੂਸ ਰਹਿੰਦਾ ਸੀ ਹਜੇ ਕੱਢਣ ਮੰਨਗੋ।
ਤੇ ਫਿਰ ਜਦੋਂ ਤੁਸੀਂ ਚਾਹ ਦੀ ਘੁੱਟ ਨੀ ਦਿੰਦੇ, ਹੋਰ ਕੀ ਕਰਾਂ ਮੈਂ ਹੁਣ?
ਫੜਾ ਦਿਆਂਗੇ ਚਾਹ ਦੀ ਘੁੱਟ, ਦੇ ਦੇ ਇਹਨੂੰ ਹੁਣ ਇੱਥੇ ਕਰਕੇ ਚਾਹ। ਹਾਂ ਫੜਾ ਉਰੇ ਬਾਲਣ, ਕਿਵੇਂ ਅੱਗ ਲਾਉਂਦੀ ਹੈਗੀ। ਆਹ ਜਲੂਸ ਦੀ ਰਹਿੰਦੀ ਹੈ ਕੱਚ ਕੱਢਣ ਮੰਨਗੋ ਹਜੇ।
ਤੇ ਫਿਰ ਮੈਂ ਚਾਹ ਦੀ ਘੁੱਟ ਤਾਂ ਪੀਣੀ ਹੈ, ਤੁਸੀਂ ਤਾਂ ਮੈਨੂੰ ਨਾ ਰੋਟੀ ਦਿੱਤੀ ਨਾ ਚਾਹ ਦਿੱਤੀ ਹੈ।
ਤੈਨੂੰ ਦਿੰਨੀ ਆ ਮੈਂ ਨੇਕੜੂ ਕਰਕੇ, ਖੜ ਜਾ। ਕੀ ਜਲੂਸ ਕੱਢਦੀ ਹੈਗੀ।
ਹਾਂ,
ਚੱਲ ਉੱਥੇ ਮੰਜੇ ਤੇ ਫੜਾਉਂਗੀ ਤੈਨੂੰ ਚਾਹ। ਕੀ ਜਲੂਸ ਕੱਢਦੀ, ਖੜੇ ਹੋ।
ਫੜਾਊਗੀ ਮੰਜੇ ਤੇ ਮੈਨੂੰ ਆਏ ਕੋ ਖਿੱਚਣੀ ਹੈਗੀ।
ਹਾਂ ਆ ਰਹਿੰਦਾ ਗਾ ਜਲੂਸ ਕੱਢਣ ਮੰਨਗੋ।
ਹਾਂ, ਰਹਿੰਦਾ ਗਾ, ਡੰਡਾ ਮਾਰੂ ਮੈਂ ਗਿੱਟਿਆਂ ਤੇ ਇੱਕ ਦਿਨ ਅੱਖੀ ਕਿਤੇ।
ਤੂੰ ਤਾਂ ਕਿਤੇ ਮੈਨੂੰ ਲੱਗਦਾ ਕਿਤੇ ਕੁਛ ਹੋਰ ਨਾ ਕਰ ਦੇ, ਮੈਂ ਨਾ ਫੜ ਕੇ ਕੁੜੀ ਇਸੀ ਦੇਊਂਗੀ।
ਹਾਂ ਹਾਂ, ਇੰਨਾ ਜਿਉਣਾ ਦੁੱਬਰ ਕਰਿਆ ਹੈਗਾ ਇਹਨਾਂ ਨੇ।
ਚੱਲ ਇੱਥੇ ਮੰਜੇ ਤੇ ਬੈਠ ਇੱਥੇ। ਕੀ ਤਪਾਈ ਐ ਇਹਨਾਂ ਨੇ, ਧੰਦਾ ਸਾਡਾ ਲੋਟ ਨਹੀਂ ਆਉਂਦਾ।
ਮੈਨੂੰ ਆਏ ਕਿ ਧੂਣੀ ਐ ਫੇਰ।
ਇੱਕ ਰਹਿੰਦੀ ਖੁੰਦੀ ਆਹ ਰੋਡੀ ਲੱਗ ਰਹੀ ਐ, ਪਤਾ ਨਹੀਂ ਕਿੱਦਾਂ ਮਾਰੂ ਮਗਰੋਂ ਲਹੂ। ਲਿਆਉਣੀ ਆ ਤੈਨੂੰ ਚਾਹ,
ਤੇ ਮੈਂ ਚਾਹ ਦੀ ਕੁੱਟੀ ਮੰਗਾਈ ਆ, ਸੌ ਕੁਛ ਬੋਲ ਦੂੰ।
ਲਿਆ ਦੂੰਗੀ ਘੁੱਟ ਚਾਹ ਦੀ, ਝੁਲਸ ਲਈ। ਕਿੱਥੋਂ ਠੱਠ ਕਰਿਆ ਇਹਨੇ।
ਝੋਲਸਲੀ ਨਾਲੇ ਉਹ ਵੀ ਮੈਂ ਦੱਸ ਗੁਰਦੁਆਰਾ ਵਗ ਜਾਣਾ। ਮੇਰਾ ਤਾਂ ਜੀਣਾ ਖਰਾਬ ਕਰ ਰੱਖਿਆ ਇਹਨਾਂ ਨੇ, ਪਤਾ ਨੀ ਕੀ ਮੈਂ ਕਰਕੇ ਮਾਰਨਗੇ ਮੈਨੂੰ ਤਾਂ ਇਹ। ਦੱਸ ਲੈ ਚਾਹ ਦੀ ਘੁੱਟ ਪਿੱਛੇ ਲੈ ਧੂ ਧੂ ਕੇ ਮਾਰ ਦਿੰਗਾ ਮੈਨੂੰ। ਹਜੇ ਕੋਈ ਕੱਚ ਹੈ ਕੋਈ? ਉਧਰ ਜਾਂਦੀ ਆ ਮੈਂ ਬਿੰਦਰ ਕੋਲ, ਹੁਣ ਦੱਸ ਕੇ ਆਉਣੀ ਆ ਮੈਂ।
ਲੈ ਫੜ ਝੁਲਸ ਲਾ।
ਤੇ ਮੈਂ ਇਹ ਹੁਣ ਠੰਡੀ ਪੱਤੀ ਮੈਂ ਕੀ ਕਰਨੀ ਹੈ?
ਠੰਡੀ ਨੀ ਹੈਗੀ, ਹੁਣ ਕਰੀ ਆ ਹਜੇ, ਝੁਲਸ ਲਾ।
ਠੰਡੀ ਤਾਂ ਹੈਗੀ ਐ, ਹਾਂ ਠੰਡੀ ਐ, ਮੈਂ ਤਾਂ ਕੋਈ ਝੁੱਸਦੀ ਨੀ।
ਦੇਖ ਦੇਖ ਕੀ ਲੱਛਣ ਕਰਦੀ ਐ।
ਦੇਖ ਚਾਹ ਫੜਾਈ ਪਈ ਰਹਿੰਦੇ, ਹੁਣ ਮੈਂ ਬਿੰਦਰ ਨੂੰ ਲੈ ਕੇ ਦਿਖਾਊਂ।
ਇਹ ਵੀ ਨੀ ਮੈਂ ਦਿੰਦੀ ਹੈਗੀ, ਭੌਂਕਦੀ ਫਿਰ।
ਹਾਂ, ਮੈਂ ਦਿਖਾਊਂ, ਦੇਖੀ ਤਾਂ ਸੀ।
ਚੱਲ।
ਦੇਖ ਲੈ ਠੰਡੀ ਬੱਤੀ ਬੱਤੀ ਮੇਰੇ ਮੱਥੇ ਮਾਰੀ, ਲੈ ਪੀ ਲੈ ਕੇ ਠੰਡੀ ਚਾਹ। ਵੀ ਦੱਸ ਠੰਡੀ ਚਾਹ ਮੇਰੇ ਸਿਰ ਚ ਪਾ ਆਂਦੀ ਲਿਆ ਕੇ ਮੇਰੇ। ਕਿੱਥੇ ਲਹੂ ਪੀਤਾ ਇਹਨਾਂ ਨੇ। ਕਰਦੀ ਆ ਗੱਲ ਮੈਂ ਅੱਜ, ਮੈਨੂੰ ਕਹਿ ਦੂੰ, ਮੈਂ ਉਹਨੂੰ ਕਹਿ ਦੂੰ ਮੈਨੂੰ ਗੁਰਦੁਆਰੇ ਛੱਡਿਆ, ਬਿੰਦਰ ਨੂੰ ਲੈ ਕੇ ਜਾਊਂ ਮੈਂ ਨਾਲ। ਹਾਂ, ਮੈਂ ਜਾਂਦੀ ਆ ਉਹਦੇ ਕੋਲ।
ਦੀਂਹਦਾ ਨੀ ਗਾ, ਢੂਹੀ ਉਦੋਂ ਦੁਖਦੀ ਐ, ਕੀ ਕਰਾਂ?
ਦੇਖੀ ਡਿੱਗ ਪਏ।
ਦੀਂਹਦਾ ਨੀ, ਠੇਬੇ ਵੱਜਦੇ ਐ।
ਦੱਸ।
ਬਸ ਕਿਵੇਂ ਐ?
ਠੀਕ ਆ, ਵਧੀਆ, ਤੂੰ ਦੱਸ ਕਿਵੇਂ ਆ?
ਬਸ ਠੀਕ ਹੀ ਐ, ਕਿਵੇਂ ਦੱਸਾਂ ਮੈਂ?
ਹਾਂ,
ਮੈਨੂੰ ਤਾਂ ਨਾ ਤਾਂ ਕੋਈ ਚਾਹ ਦਿੱਤੀ ਆ, ਨਾ ਮੈਨੂੰ ਰੋਟੀ ਦਿੱਤੀ ਐ, ਕੀ ਕਰਾਂ?
ਕੀ ਹੋ ਗਿਆ? ਰੋ ਨਾ,
ਤੜਕੇ ਦੀ ਮੈਂ ਤਾਂ ਉਹ ਕਰੀ ਜਾਂਦੀ ਆ।
ਦੱਸ, ਚੁੱਪ ਕਰ, ਕੀ ਗੱਲ ਦੱਸ ਮੈਨੂੰ, ਕੀ ਗੱਲ ਕੀ ਹੋਈ ਆ?
ਕੀ ਕਰਨਾ ਸੀ, ਨਾ ਤਾਂ ਮੈਂ ਇੱਕ ਉਹਨੂੰ ਛੋਟੀ ਨੂੰ ਆਖਿਆ ਵੀ ਚਾਹ ਬਣਾ ਦੇ, ਨਾ ਮੈਨੂੰ ਛੋਟੀ ਮੇਰੇ ਮੈਨੂੰ ਭੱਜ ਕੇ ਪਈ।
ਹਾਂ ਹਾਂ, ਲੈ ਕਾਹ ਤੋਂ
ਉਹ ਵੱਡੀ ਨੂੰ ਮੈਂ ਕਿਹਾ ਚੱਲ ਮੈਂ ਧਰ ਲੈਣੀ, ਵੱਡੀ ਨੂੰ ਆਖਿਆ ਉਹ ਕੁੱਦ ਕੇ ਪਈ ਗਈ, ਪਤੀਲੀ ਵਿਹੜੇ 'ਚ ਮਾਰੀ।
ਮੰਗਦੀਆਂ ਕੀ ਨੇ ਤੇਥੋਂ?
ਕੀ ਪਤਾ ਕੀ ਮੰਗਦੀਆਂ ਹੁਣ।
ਲੈ ਹੈ ਫਿਰ ਉਹੀ ਗੱਲ, ਤੇਰਾ ਘਰ ਬਾਰ ਆ ਤੇ ਤੂੰ ਐਂ ਦੱਸ ਕਿਉਂ ਉਹਨਾਂ ਦੀ ਉਹ ਤਾਂ।
ਦੱਸ। ਮੈਂ ਤਾਂ ਘਰ ਬਾਰ ਬੰਨੇ ਹੀ ਨਹੀਂ, ਉਹੀ ਗੱਲ ਇਹਨਾਂ ਨੇ ਬੰਨਿਆ, ਇਹਨਾਂ ਨੇ ਬਣਾਇਆ। ਜੇ ਤਾਂ ਹੁਣ ਮੈਂ ਵੱਡਾ ਤਾਂ ਉਹ ਗੂੰਗਾ ਹੈ, ਉਹ ਤਾਂ ਊਂ ਨਹੀਂ ਸੁਣਦਾ, ਤੇ ਜੇ ਮੈਂ ਛੋਟੇ ਨੂੰ ਦੱਸਤਾ ਤਾਂ ਉਹਦੀ ਢੂਹੀ ਤੋੜ ਦੂ।
ਹਾਂ, ਤੂੰ ਮੁੰਡਿਆਂ ਨੂੰ ਦੱਸ ਫਿਰ, ਕੋਈ ਨੀ ਤੋੜ ਦੇਣ ਦੇ ਫਿਰ, ਜਦੋਂ ਉਹ ਨਹੀਂ ਹਟਦੀਆਂ ਤੇਰੇ ਨਾਲ ਬਹਿਬਤਾਂ ਕਰਨ।
ਹੈਂ, ਦੱਸ ਮੈਂ ਕਿੱਧਰ ਜਾਵਾਂ ਮੈਂ ਹੁਣ? ਮੈਂ ਕਿਹਾ ਮੈਂ ਬਿੰਦਰ ਕੋਲ ਜਾਂਦੀ ਹਾਂ, ਉਹਨਾਂ ਨੂੰ ਦੱਸਦੀ ਹਾਂ, ਨਹੀਂ ਮੈਨੂੰ ਗੁਰਦੁਆਰੇ ਛੱਡਿਆ।
ਗੁਰਦੁਆਰੇ ਤਾਂ ਕਿਉਂ ਛੱਡ ਆਈ ਏਂ? ਘਰ ਆ ਤੇਰਾ, ਤੂੰ ਕਿਉਂ ਜਾਵੇਂ ਗੁਰਦੁਆਰੇ?
ਦੱਸ ਤੇ ਹੋਰ ਕੀ ਕਰਾਂ ਫਿਰ, ਹੁਣ ਭੁੱਖੀ ਮਰਦੀ ਆ ਮੈਂ।
ਮੈਂ ਭੁੱਖੀ ਮਰਦੀ ਆਂ, ਚੱਲ ਮੈਂ ਚੱਲਦੀ ਆਂ ਤੇਰੇ ਨਾਲ।
ਦੱਸ ਐਂ ਕਰਦੀਆਂ ਮੇਰੇ ਨਾਲ ਤਾਂ ਦੋਨਾਂ ਨੇ ਏਕਾ ਕਰ ਰੱਖਿਆ।
ਲੈ ਕੀ ਮੰਗਦੀਆਂ ਕੀ ਨੇ?
ਚੱਲ ਜੇ ਹਾਂ ਇੱਕ ਮਾੜੀ ਹੈ ਦੂਜੀ ਉਹ ਹੋ ਜਾਓ, ਦੂਜੀ ਸਿਆਣੀ ਬਣ ਜਾਓ।
ਹਾਂ, ਫਿਰ ਉਹ ਕਰੀ ਜਾਂਦੀਆਂ, ਫਿਰ ਦੋਨੇ ਨੇ ਏਕਾ ਕਰ ਲਿਆ।
ਹਾਂ ਦੋਨਾਂ ਨੇ ਏਕਾ ਕਰ ਲਿਆ, ਹੁਣ ਮੈਂ ਫਿਰ ਕੀ ਕਰਾਂ?
ਕੋਈ ਨੀ, ਮੈਂ ਚੱਲਦੀ ਆਂ ਤੇਰੇ ਨਾਲ।
ਦੱਸ ਤੇ ਜੇ ਹੁਣ ਮੈਂ ਆਖਣਗੇ ਲਿਆਈ ਆਉਂਗਾ ਲਾ ਕੇ, ਹਾਂ ਫਿਰ ਮੈਂ ਮੇਰੇ ਤਾਂ ਫੇਰ ਆਲੇ ਦਾਲੇ ਹੱਥ ਨੇ ਕੁੱਟਣ ਨੂੰ ਤਿਆਰ ਹੋ ਜਾਣਾ।
ਚੱਲ ਤੂੰ ਚੱਲ ਮੂਹਰੇ, ਮੈਂ ਤੇਰੇ ਮਗਰ ਆਉਣੀ ਆਂ। ਨਾ ਕੋਈ ਨੀ, ਤੂੰ ਚੱਲ। ਲੈ ਐਂ ਕਿਵੇਂ ਕੁੱਟਣਗੀਆਂ? ਕਿ ਜੱਦੀਆਂ ਲੱਗਦੀਆਂ ਕੁੱਟਣੀਆਂ ਤੈਨੂੰ?
ਦੱਸ ਜਦੋਂ ਹੁਣ ਕੋਈ ਗੱਲ ਉਹਨਾਂ ਦੇ ਹੱਥ ਮੱਥੇ ਆ ਫਿਰ।
ਲੈ ਹੱਥ ਮੱਥੇ ਆ ਤੇ ਉਹਨਾਂ ਦੀ ਮਾਂ ਨਹੀਂ ਹੈਗੀ?
ਦੱਸ ਲੈ ਉਹਨਾਂ ਦੀ
ਜੇ ਉਹਨਾਂ ਦੀ ਭਰਜਾਈ ਉਹਦੀ ਮਾਂ ਨਾ ਹੈ ਕਰੇ ਫੇਰ ਲੱਗੇ ਪਤਾ।
ਕਾਹਨੂੰ ਲੱਗਦਾ ਹੈ, ਮਾਂ ਤਾਂ ਸਮਾਂ ਦੀ ਆਉਂਦੀ ਆ, ਉਹੀ ਗੱਲ ਪਾਈ ਇੰਨੀ ਪੱਚਰੀ ਇਹਨਾਂ ਨੂੰ ਮਾੜੀ ਮੱਤੀ ਦਿੱਤੀ।
ਹੂੰ, ਬਹੁਤ ਚੰਗੀ ਗੱਲ ਆ ਫਿਰ, ਉਹ ਤਾਂ ਬਹੁਤ ਸਿਆਣੀ ਆ।
ਹਾਂ ਹੁੰਦੀਆਂ ਨੀ ਉਹਦੇ ਨਾਲ ਤਾਂ।
ਹਾਂ, ਤੂੰ ਕੋਈ ਨੀ, ਮੈਂ ਆਉਣੀ ਆਂਗੀ।
ਤੇ ਤੂੰ ਆਈ ਚੰਗਾ।
ਹਾਂ, ਨਾ ਕੋਈ ਨੀ, ਤੂੰ ਚੱਲ।
ਹਾਂ ਤੂੰ ਨਾ ਦੱਸੀ ਨਾ ਵੀ ਮੇਰੇ ਕੋਲ ਆਈ, ਫੇਰ ਤੇਰੇ ਮੇਰੇ ਮਗਰ ਫੇਰ ਪਾਈ ਜਾਣਗੇ।
ਨਹੀਂ ਨਹੀਂ, ਮੈਂ ਤਾਂ ਉਹੀ ਆਉਂਗੀ। ਨਹੀਂ ਨਹੀਂ, ਤੂੰ ਚੱਲ, ਡਰ ਨਾ ਅੜੀਏ, ਤੂੰ ਕਿਉਂ ਡਰਦੀ ਐ?
ਹਾਂ ਚੰਡੇਲ ਹੈ ਤੈਂ ਚੰਡੇਲ ਆਈ ਆ। ਚੱਲ ਵੀ ਤੂੰ ਕਿਉਂ ਬੈਠਾ ਵਿਚਾਲੇ? ਵਿਚਾਲੇ ਬਹਿ ਜਾਂਦਾ ਹੈ, ਨੀਨਾ ਨੀ ਭਾਲਦਾ ਨੀ ਤੇ ਪਾਰ ਭਰਿਆ ਜਾਊਗਾ। ਦੱਸ ਪਤਾ ਨੀ ਕੀ ਕਰੀ ਜਾਂਦੀਆਂ ਆਈਆਂ। ਚਾਹ ਦੀ ਘੁੱਟ ਬਣਾਈ ਹੈ ਕਿ ਬਣਾਈ ਨੀ ਹਜੇ ਤਾਈਂ। ਦੱਸ ਲੈ, ਕਿਹੜੀ ਦੇਣਗੇ ਮੈਨੂੰ ਇਹ ਬਣਾ ਕੇ ਘੁੱਟ ਚਾਹ ਦੀ? ਬੈਠੀ ਆ ਚੱਲ।
ਕਿਵੇਂ ਆ ਭੈਣੇ?
ਠੀਕ ਹੈ, ਬਹਿ ਜਾ।
ਬੈਠੀ ਕੁੜੇ, ਉਰੇ ਆਓ ਕੁੜੀਓ, ਬੱਬੂ।
ਚਾਚੀ।
ਠੀਕ ਆ, ਵਧੀਆ, ਤੂੰ ਦੱਸ।
ਠੀਕ ਆ, ਵਧੀਆ। ਹੋਰ?
ਹੋਰ ਵਧੀਆ।
ਹਾਂ, ਹੋਰ ਘਰੇ ਠੀਕ ਸੀ?
ਤੂੰ ਵੀ ਆ ਇੱਥੇ ਬੈਠ। ਹਾਂ ਠੀਕ ਆ, ਵਧੀਆ। ਤੁਸੀਂ ਭਾਈ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇਹਦੇ ਨਾਲ ਕਿਉਂ ਕਲੇਸ਼ ਕਰਦੇ ਹੋ?
ਹਾਂ, ਅਸੀਂ ਤਾਂ ਕੋਈ ਕਲੇਸ਼ ਨਹੀਂ ਕਰਦੀਆਂ ਚਾਚੀ।
ਕਰਦੇ ਕਿਉਂ ਨਹੀਂ? ਇਹ ਤਾਂ ਮੇਰੇ ਕੋਲ ਇੰਨਾ ਰੋ ਕੇ ਆਈ ਆ ਹੁਣ।
ਇਹ ਤਾਂ ਉਹੀ ਢੰਗਣ ਹੈ ਚਾਚੀ, ਕਾਹਨੂੰ ਕਰਦੀਆਂ ਅਸੀਂ ਕਲੇਸ਼?
ਲੈ ਟੰਗਣ ਆ ਕੇ ਚਾਚੀ, ਟੰਗਣ ਕਾਹਦੇ ਨਾਲ?
ਹਾਂ, ਅਸੀਂ ਤਾਂ ਕੁਛ ਨਹੀਂ ਕਹਿੰਦੀਆਂ ਇਹਨੂੰ।
ਇਹਨੇ ਕੀ ਢੰਗ ਕਰ ਲਿਆ?
ਮੰਜੇ ਤੇ ਬੈਠੀ ਰੋਟੀ ਖਾਂਦੀ ਹੈ, ਮੰਜੇ ਤੇ ਬੈਠੀ ਨੂੰ ਚਾਹ ਫੜਾਉਣੀਆਂ, ਇਹ ਤਾਂ ਉਹੀ ਢੰਗਣ ਹੈ।
ਦੇਖ ਲੈ, ਦੇਖ
ਇਹ ਤਾਂ ਕਹਿੰਦੀ ਪਤੀਲੀ ਚੱਕ ਕੇ ਹੋ ਮਾਰੀ ਬੂਟੇ 'ਚ।
ਫਿਰ ਸਾਡਾ ਚ ਕਿਉਂ ਜਲੂਸ ਕੱਢਦੀ ਹੈ ਜਦੋਂ ਅਸੀਂ ਚੁੱਲ੍ਹੇ ਤੇ ਚਾਹ ਕਰਦੀਆਂ ਗੈਸ ਤੇ?
ਇਹ ਤਾਂ ਕਹਿੰਦੀ ਮੈਂ ਤਾਂ ਇਹਨੂੰ ਗੱਲ ਸੁਣ ਮੇਰੀ, 15 ਵਾਰੀ ਚਾਹ ਨੂੰ ਕਹਿਤਾ, ਜੇ ਤਾਂ ਇਹਨੂੰ ਕਿਹਾ ਵੀਰਾਂ ਨੂੰ ਤਾਂ ਉਹ ਮੇਰੇ ਗਲ ਪੈਗੀ, ਜੇ ਤੈਨੂੰ ਕਿਹਾ ਤੂੰ ਗਲ ਪੈਗੀ।
ਹਾਂ, ਕੋਈ ਗੱਲ ਨਹੀਂ ਪੰਗਾ ਚਾਚੀ, ਇਹ ਤਾਂ ਉਹੀ ਲੂਤੀਆਂ ਲਾਇਆ ਹੀ ਤੈਨੂੰ।
ਦੇਖ ਲੈ, ਹੁਣ ਐ ਕਰ ਦਈਆਂ ਪੁੱਤ।
ਲੂਤੀਆਂ ਕੋ ਲਾਈ ਤੁਸੀਂ?
ਸਾਰਾ ਕੁਛ ਮੰਜੇ ਤੇ ਬੈਠੀ ਨੂੰ ਮਿਲਦਾ ਚਾਚੀ ਇਹਨੂੰ।
ਮੇਰੀ ਗੱਲ ਸੁਣ, ਕੁਛ ਨਹੀਂ ਦਿੰਦੀਆਂ ਤੁਸੀਂ, ਮੈਨੂੰ ਪਤਾ ਗਾ, ਤੂੰ ਐਡੀ ਦੇਣ ਵਾਲੀ, ਮੈਨੂੰ ਉਹੀ ਪਤਾ ਨਹੀਂ ਸੀ ਜਾਨੀ ਏ ਤੂੰ।
ਦੇਖ,
ਜੇ ਤੁਸੀਂ ਰਹਿਣ ਦੋ, ਥੋੜਾ ਜਲੂਸ ਨਿਕਲਦਾ ਪਿੰਡ 'ਚ।
ਨਹੀਂ,
ਦੇਖ ਲੈ,
ਆ ਇੱਕ ਦੋ ਬੁੜੀਆਂ ਨੇ ਮੈਨੂੰ ਕਿਹਾ ਕਿ ਇੰਨਾ ਕਲੇਸ਼ ਕਰੀ ਜਾਂਦੀਆਂ ਕਿ ਤੇਰੀ ਭੈਣ ਨਾਲ ਚੰਗੀਆਂ ਲੱਗਦੀਆਂ ਤੁਸੀਂ।
ਜਲੂਸ ਤਾਂ ਇਹੀ ਕੱਢਦੀ ਫਿਰਦੀ ਆ ਸਾਡਾ।
ਦੇਖ ਲੈ, ਉਹ ਵੱਡਾ ਵੱਡਾ ਤਾਂ ਹਾਂ
ਹਾਂ, ਇਹ ਤਾਂ ਕਿਉਂ ਕੱਢਦੀ ਐ? ਇਹ ਤਾਂ ਕਦੇ ਗਈ ਨਹੀਂ ਮੇਰੇ ਕੋਲੇ।
ਤੇ ਫਿਰ ਇਹ ਅੱਡ ਚੁੱਲ੍ਹੇ ਧਰਦੀ ਆ ਜਦੋਂ ਚਾਹ ਅੱਡ ਕਰਦੀ ਆ।
ਫਿਰ ਹੋਰ ਕੀ ਕਰੇ?
ਹਾਂ, ਜਦੋਂ ਅਸੀਂ ਫੜਾਉਣੇ ਆ, ਮੈਂ ਚਾਹ ਲੈ ਕੇ ਆਈ, ਕਹਿੰਦੀ ਇਹ ਤਾਂ ਠੰਡੀ ਬੱਤੀ ਹੈ।
ਜਮਾ ਠੰਡੀ ਜਮੀ ਜਮੀ, ਪਾਣੀ
ਫਿਰ ਤੂੰ ਤੱਤੀ ਕਰਕੇ ਫੜਾ ਦਿੰਦੀਆਂ।
ਵਧੀਆ ਚਾਹ ਸੀਗੀ, ਤੁਰਤ ਕਰਕੇ ਲਿਆਈ ਸੀਗੀ, ਮੈਂ ਚੱਕ ਕੇ
ਪਾਣੀ ਕਿਉਂ ਪੀਤਾ ਜਾਂਦਾ? ਦੱਸ।
ਐਡੀ ਤਾਂ ਕਮਲੀ ਹੈ ਨਹੀਂ ਜਿੱਡੀ ਤੁਸੀਂ ਬਣਾਉਨੂੰ ਇਹਨੂੰ।
ਡੋਲਤੀ ਫਿਰ। ਹਾਂ,
ਹਾਂ ਲੈ
ਇਹ ਧੁੱਪੇ ਤਾਂ ਨਹੀਂ ਆਏ ਚਿੱਟੇ ਵੀ ਤੁਹਾਡੀਆਂ ਗੱਲਾਂ ਬਣਾਉਂਦੀ ਇਹ।
ਦੱਸ ਵੀ ਮੈਂ ਤਾਂ ਹੁਣ ਬਿੰਦਰੇ ਮੁੰਡੇ ਨੂੰ ਦੱਸੂਗੀ ਭਾਈ, ਛੋਟੇ ਨੂੰ ਜਮਾ।
ਦੱਸਦੀ ਫਿਰ ਹੋਰ ਕੀ ਹੈ,
ਦੱਸ ਦੀ ਜਾ ਲਾ ਲਈ ਜ਼ੋਰ,
ਹਾਂ ਨਾ, ਮੈਂ ਤਾਂ ਦੱਸੂਗੀ, ਮੈਂ ਤਾਂ
ਫਿਰ ਫੇਰ ਹੀ ਲੋਟ ਆਉਣਗੀਆਂ ਇਹ।
ਦੱਸ ਦੀ,
ਜਮਾ ਦੱਸੂਗੀ ਉਹਨੂੰ ਵੀ ਮੇਰੇ ਨਾਲ ਤਾਂ ਭਈ ਐਂ ਕਰ ਦਿੰਦੇ।
ਦੱਸੇ ਤੋਂ ਗੱਲ ਲੋਟ ਆਊ।
ਹਾਂ ਫੇਰ ਇਹ ਡਰਾਉਂਦੀਆਂ
ਦੱਸ ਦੀ ਲਾ ਲਈ ਜ਼ੋਰ ਜਿਹੜਾ ਲਾਉਣਾ।
ਲੈ ਇਹ ਜ਼ੋਰ ਲਾਉਣ ਵਾਲੀ ਕੀ ਗੱਲ, ਇਹਦਾ ਤਾਂ ਵਿਚਾਰੀ ਦਾ ਕੀ ਜ਼ੋਰ ਹੈਗਾ।
ਐ ਮੈਨੂੰ, ਆਹ ਸੋਟੀ ਨਾਲ ਡਰਾਉਂਦੀਆਂ, ਆਖਣਗੇ ਤੇ ਕਹਿੰਦੀਆਂ ਫਿਰ ਤੈਨੂੰ ਕੁੱਟਾਂਗੇ ਤੂੰ ਦੱਸ।
ਐ ਕਿਵੇਂ ਕੁੱਟਣਗੀਆਂ? ਐ ਤਾਂ ਫਿਰ ਉਹੀ ਗੱਲ ਫਿਰ।
ਹਾਂ ਲੈ
ਕਿੱਦੇ ਆਖੇ ਤੈਨੂੰ ਸੋਟੀ ਨਾਲ ਕੁੱਟਾਂਗੇ, ਉਹ ਵੀ ਬਣਾਈ ਜਾਂਦੀ ਆ ਬੈਠੀ।
ਬਥੇਰਾ ਮੈਨੂੰ ਤੁਸੀਂ ਧਮਕੀਆਂ ਦਿੰਦੀਆਂ ਭੈਣੇ, ਆਹ ਤਾਂ ਬਾਹਲੀ ਮਾੜੀ ਐ।
ਲੈ ਮੈਂ ਕੀ ਕਿਹਾ ਤੈਨੂੰ?
ਬਸ ਇਹ ਤਾਂ ਮੈਨੂੰ ਨਾ ਕੁੱਟਦੀ ਵੀ ਐ।
ਕਿਉਂ ਕਾਹਤੋਂ ਕੁੱਟਦੀ ਆਂ ਭਾਈ ਤੂੰ?
ਹਾਂ
ਊਂ ਹੀ ਮਾਰੀ ਜਾਂਦੀ ਆ ਚਾਚੀ, ਮੈਂ ਤਾਂ ਕਦੇ ਊਂ ਹੀ ਨਹੀਂ ਕਿਹਾ ਕੁਛ ਹੈਗਾ।
ਲੈ ਹੈ ਮਿੱਠੀਆਂ ਪਿਆਰੀਆਂ ਹੋ ਗਈਆਂ।
ਤੇ ਜੇ ਤੇਰੀ ਭਰਜਾਈ ਤੇਰੀ ਮਾਂ ਨੂੰ ਕੁੱਟੇ, ਮੇਰੀ ਗੱਲ ਸੁਣ, ਅੱਜ ਤਾਂ ਮੇਰੇ ਮਨੀ ਮੂੰਹ, ਤੇਰੀ ਭਰਜਾਈ ਤੇਰੀ ਮਾਂ ਨੂੰ ਹੈ ਕਹੇ, ਕਿੰਨਾ ਦੁੱਖ ਆਊ, ਤਾਂ ਦਿਲ ਤੇ ਹੱਥ ਰੱਖ ਕੇ ਵੇਖ।
ਨਹੀਂ, ਇਹ ਤਾਂ ਉਹੀ ਉਂਗਲਾਂ ਲਾ ਕੇ ਲਿਆਈ ਐ ਇਹਨੂੰ।
ਹੈਂ,
ਚਾਚੀ ਸਾਰਾ ਕੁਛ ਇਹਨੂੰ ਬੈਠੀ ਨੂੰ ਮਿਲਦਾ ਹੈਗਾ, ਇਹ ਤਾਂ ਥੋੜਾ ਜਿਹਾ ਊਂ ਹੀ ਕਹੀ ਜਾਂਦੀ ਹੈ ਤੈਨੂੰ।
ਉਹ ਤਾਂ ਕਿਉਂ ਕਹਿੰਦੀ, ਉਹ ਕੀ ਦਿਮਾਗ ਖਰਾਬ ਆ?
ਚਾਚੀ ਸਾਡੇ ਦੇਖ ਤੂੰ ਦੱਸ ਤਾਂ ਸਾਡੇ ਪਸ਼ੂ ਐ, ਚਾਰ ਸਾਡੇ ਜਵਾਕ ਸਕੂਲ ਜਾਂਦੇ ਐ, ਕਦੇ ਤਾਂ ਇਹ ਸਾਨੂੰ ਚਾਹ ਨੂੰ ਬੋਲ ਮਾਰ ਦਿੰਦੀ ਐ, ਕਦੇ ਇਹ ਸਾਨੂੰ ਰੋਟੀ ਨੂੰ ਬੋਲ ਮਾਰ ਦਿੰਦੀ ਐ।
ਹਾਂ ਹਾਂ, ਤੇ ਫਿਰ ਹੋਰ ਭਾਈ ਕਿਹਨੂੰ ਮਾਰੇ?
ਟਾਈਮ ਤੇ ਇਹਨੂੰ ਰੋਟੀ ਚਾਹ ਫੜਾ ਦਿੰਦੇ ਆ ਤਾਂ ਉਹੀ ਤਪਾਈ ਜਾਂਦੀ ਐ ਸਾਨੂੰ।
ਕਾਹਨੂੰ ਬਿੰਦਰੇ ਦੇ ਹੁਣ ਪੈਨਸ਼ਨ ਆ ਜੂਗੀ, ਸਵੇਰੇ ਆਜੂ ਹਨਾ।
ਹਾਂ,
ਹਾਂ
ਸਵੇਰੇ ਇਹ ਨਾ ਦੋਨੇ ਆ ਤਾਂ ਮੇਰੇ ਮੰਜੇ 'ਤੇ ਹੀ ਬੈਠੀ ਰਹੂ,
ਹਾਂ।
ਫਿਰ ਸਾਨੂੰ ਕਹਾ ਕਿਹੜਾ ਤੈਨੂੰ 20,000 ਆਉਂਦਾਗਾ, ਲੋੜ ਵੀ ਨਹੀਂ ਇਹਦਾ
ਆ ਵੇ ਆ ਫੇਰ ਮੇਰੇ ਉਦੋਂ ਜਾ ਕੇ ਇੱਧਰਲੇ ਪਾਸੇ ਬਾਈ ਜੂ।
ਮੈਂ ਤਾਂ ਲੈਂਦੀ ਪੈਸੇ
1500 ਫੜਨ ਦੀ। ਆਹੋ
ਪਹਿਲੀ ਫੜ
ਚੱਲਦੀਆਂ ਤੂੰ ਆਪਦੇ ਆਪਦੇ
ਉਹੀ ਬਦਨਾਮ
ਲੈਣੀਆਂ
ਕੋਲੇ ਰੱਖ।
ਕਰੀ ਜਾਂਦੀ ਹੈ।
ਤੂੰ ਦੇ ਹੀ ਨਾ, ਤੂੰ ਦੇ ਹੀ ਨਾ, ਗੱਲ ਮੁਕਾ।
ਮੈਂ ਤਾਂ 1 ਰੁਪਈਆ ਮੈਂ ਫੜ ਦੰਗਾ ਡਰਾ ਕੇ।
ਹਾਂ, ਐਂ ਤਾਂ ਕਿਵੇਂ ਡਰਾਉਣਗੀਆਂ?
ਲੈ
ਇਹ ਤਾਂ ਉਹੀ ਚਾਚੀ ਸਾਨੂੰ ਬਦਨਾਮ ਕਰਦੀ ਹੈ।
ਵੇ
ਲੋਕਾਂ 'ਚ ਜਲੂਸ ਨਿਕਲਦਾ, ਤੂੰ ਸਿਆਣੀਆਂ ਬਣ ਜਾਓ।
ਹਾਂ, ਸਾਡਾ ਕੱਲੀਆਂ ਦਾ ਨੀ ਨਿਕਲਦਾ, ਇਹਦਾ ਵੀ ਨਾਲ ਹੀ ਨਿਕਲਦਾ ਜਲੂਸ ਤਾਂ ਫਿਰ।
ਫਿਰ ਉਹ ਤਾਂ ਨਿਕਲੂਗਾ, ਇਹਦੇ ਤਾਂ ਪਹਿਲਾਂ ਨਿਕਲਦਾ, ਤੁਹਾਡੇ ਨਾਲ ਪਹਿਲਾਂ ਨਿਕਲਦਾ ਜਦੋਂ ਕੱਢ ਦਵੋ।
ਹਾਂ, ਤੇ ਫਿਰ ਤੂੰ ਇਹਨੂੰ ਐ ਨਹੀਂ ਸਮਝਾਉਂਦੀ ਵੀ ਕੀ ਗੱਲ ਹੈ, ਜੇ 1500 ਪਿਲਸਣ ਦਾ ਆਉਂਦਾ, ਜੇ ਸਾਨੂੰ ਦੇ ਦਿੰਦੀ ਹੈ 5-400 ਵੀ ਸੁਣਾਈ ਜਾਂਦੀ ਹੈ ਤੈਨੂੰ, ਤੇ ਨੂੰਹਾਂ ਧੀਆਂ ਨੂੰ ਹੁਰਕੀ ਦਿੰਦਾ ਆਇਆ।
ਤੇ ਫੇਰ ਕੀ ਹੋ ਗਿਆ? ਫੇਰ ਕੀ
ਫੇਰ ਉਹ ਜੀ
ਇਹ ਕਿਹੜਾ ਕੱਲੀ ਦਿੰਦੀ ਆ?
ਹੋ ਗਿਆ? ਫੇਰ ਕੀ ਤੇਰੇ ਡਾਂਗ ਮਾਰੀ?
ਤੇ ਡਾਂਗ ਹੀ ਮਾਰੀ ਆ ਹੁਣ ਜਦੋਂ ਸਾਡਾ ਜਲੂਸ ਕੱਢਦੀ ਆ ਇਹ।
ਕੋਈ ਜਲੂਸ ਨਹੀਂ ਕੱਢਦੀ।
ਹੁਣ ਤਪਾ ਰੱਖਿਆ ਇਹਨੇ ਤਾਂ ਸਾਨੂੰ।
ਤਪਾਉਣ ਨੂੰ ਤਾਂ ਕੀ ਤਪਾਇਆ, ਕੀ ਮੰਗਦੀ ਇਹ?
ਹਾਂ,
ਕਿਹੜਾ ਕੋਈ ਤੁਹਾਨੂੰ ਆਏ ਆ ਵੀ ਕੋਈ ਬਦਾਮ ਕਾਜੂ ਮੰਗਦੀ ਥੋਥੋਂ? ਚਾਹ ਦੀ ਘੁੱਟ ਮੰਗਦੀ, ਤੱਤਾ ਪਾਣੀ, ਤੱਤਾ ਪਾਣੀ ਮੰਗਦੀ ਹੈ ਘੁੱਟ, ਉਹ ਤੁਸੀਂ ਫੜਾਉਂਦੇ ਨਾ।
ਐਵੇਂ ਲੱਗਦਾ ਜਿਹੜਾ ਕੱਟੇ ਚਾਚੀ ਉਹਨੂੰ ਪਤਾ ਹੁੰਦਾ, ਜਿਹੜਾ ਕੱਟੇ ਉਹਨੂੰ ਪਤਾ ਹੁੰਦਾ।
ਐ ਤਾਂ ਹੁਣ ਕੁਛ ਦੀ ਕੁਛ ਹੀ ਬਣਾਈ ਜਾਓ ਤੁਸੀਂ।
ਹਾਂ, ਸਾਨੂੰ ਤਾਂ ਐਂ ਲੱਗਣੀ ਆ ਵੀ ਇਹ ਬਾਹਲੀ ਨਰਮ ਹੈ ਖਬਰ।
ਭਾਈ ਨਰਮ ਹੀ ਸੀ ਸੱਸ ਤਾਂ ਵਧੀਆ, ਦੋਨਾਂ ਨੇ ਕੱਟਿਆ ਸੀ, ਇਹ ਤੁਸੀਂ ਗਰਮ ਆ ਗਈਆਂ ਹੁਣ।
ਫਿਰ ਅਸੀਂ ਮਾੜੀਆਂ ਹੋ ਗਈਆਂ, ਤੁਸੀਂ ਚੰਗੀਆਂ, ਅਸੀਂ ਮਾੜੀਆਂ।
ਤੇ ਹੋਰ ਇਹ ਤਾਂ ਚੰਗੀਆਂ ਸੀ, ਚੰਗੀਆਂ ਕਰਕੇ ਕੱਟੇ, ਸਾਡੇ ਕਿਹੜਾ ਸੱਸ ਨਹੀਂ ਸੀ।
ਸਾਡੇ ਨੀ ਭਾਈ ਆਹ ਤੇਰੇ ਨਾਲ ਆਉਂਦੀ ਨਾ, ਮੈਂ ਤਾਂ ਕੰਮ ਕਰਦੀ
ਚੱਲ ਇਹ ਤਾਂ
ਹਾਂ ਦੇਖ ਲੈ ਆਏ ਆ।
ਮੰਨਦੀ ਆ ਸੋਟੀ ਤਾਂ ਐਡੀ ਫੱਟਣੀਆਂ ਹੀ ਫੇਟ ਐ, ਸਾਰੀਆਂ ਉਂਗਲਾਂ ਹੀ ਇਹ ਲਾਉਂਦੀ ਉਹਨੂੰ।
ਹਾਂ, ਡੰਡਾ ਚੱਕ ਲਿਆ ਕਰ, ਨਹੁੰ ਭੰਨ ਦਿਆ ਕਰ।
ਮੈਥੋਂ ਵੱਜਦੀਆਂ ਨੀ, ਮੈਨੂੰ ਤਾਂ ਭਾਵੇਂ ਕੁੱਟ ਦੇਣ, ਕਿੱਥੋਂ ਖਾ ਲੈਣਗੇ ਮੈਥੋਂ ਇਹ ਡੰਡੇ।
ਐਂ ਕਿਵੇਂ ਕੁੱਟਣਗੀਆਂ?
ਆਪਾਂ ਤੜਕੇ ਦੇ ਆ ਹੁਣ ਜਾਣ ਦੀ ਢੇਰ ਹੈਗਾ, ਹੁਣ ਲਾਵੇ ਤਵੇ ਹੁਣ ਬਹਿ ਜਾਣਗੀਆਂ, ਹੁਣ ਖੜਕਾ ਦੇਣਗੀਆਂ ਡੰਡਾ ਮੇਰੇ ਤੇ।
ਤੂੰ ਮੁੰਡਿਆਂ ਨੂੰ ਦੱਸ ਅੜੀਏ। ਹਾਂ ਹੋਰ।
ਤੇ ਹੋਰ ਆ ਸੋਟੀ ਤਾਂ ਸਾਡੀ ਬਾਹਲੀ ਮਾੜੀ ਐ, ਜਿੰਨੀ ਵੀ ਕਹਿ ਦੇ ਊਂ ਹੀ ਲੱਗਦੀ ਆ ਤੈਨੂੰ ਨਰਮ ਜੀ ਇਹ।
ਹਾਂ ਨਰਮ ਕਾਹਦੇ ਨਾਲ, ਮੈਂ ਤਾਂ ਉਹਨੂੰ ਆਖੀ ਜਾਨੀ ਆਂਗੀ।
ਹਾਂ
ਨਰਮ ਕਾਹਦੀ ਆ, ਉਹ ਤਾਂ ਪੂਰੀ ਤੇਜ਼ ਆ।
ਦੱਸ ਬੱਚਾ ਨਾ ਤਾਂ ਮੇਰਾ ਜੀਣਾ ਖਰਾਬ ਕਰ ਰੱਖਿਆ।
ਗੱਲ ਗਲਤ ਆ ਭਾਈ ਤੁਹਾਡੀ ਤਾਂ ਇਹ।
ਹਾਂ
ਉਹ ਤਾਂ ਉਹ ਭੱਜ ਗਈਆਂ ਪੂਛ ਤੇ ਜਿਵੇਂ ਅੱਗ ਲੱਗੀ ਹੁੰਦੀ ਹੈ। ਜੇ ਹੁਣ
ਤੇ ਮੈਂ ਭੱਜਣਾ ਹੀ ਆ ਹੁਣ, ਉਹ ਕਰ ਦਿੰਗਾ ਕਿ ਸਾਡੇ
ਕੋਈ ਨੀ, ਜੇ ਹੁਣ ਬੋਲੀਆਂ ਮੈਨੂੰ ਦੱਸੀ ਤੂੰ ਅੜੀਏ।
ਐਂ ਹੈਗਾ।
ਹੁਣ ਜੇ ਤੈਨੂੰ ਬੋਲੀਆਂ ਨਾ ਮੇਰੇ ਮਗਰੋਂ ਤਾਂ ਮੈਨੂੰ ਦੱਸੀ ਉਹਨੇ ਘੜੀ।
ਦੱਸ ਨਾ ਚੁੰਬੜਨਗੇ ਮੈਨੂੰ।
ਕੋਈ ਨੀ, ਮੈਂ ਸੁਣੂਗੀ ਫਿਰ ਇਹਦੀਆਂ, ਕੋਈ ਨੀ।
ਹੂੰ
ਚੱਲ ਠੀਕ ਆ, ਮੈਂ ਜਾਨੀ ਆ, ਮੈਂ ਵੀ ਕੰਮ ਕਰਨਾ ਗਾ।
ਚੰਗਾ ਚੰਗਾ।
ਲੈ ਬਾਗੀ ਚਾਚੀ ਤਾਂ।
ਲੈ ਪੈ ਗਈ ਤੇਰੇ ਕਾਲਜੇ ਠੰਡ ਹੁਣ।
ਨਾ ਹੁਣ ਸ਼ਰਮ ਆਉਂਦੀ ਐ।
ਸ਼ਰਮ ਕਾਹਦੀ ਆਉਂਦੀ ਆ? ਛੱਡ ਦਿਆ ਕਰ ਕੁੱਖ ਕਰਤਾ, ਬੇਇੱਜ਼ਤੀ ਕਰਾਈ ਜਾਂਦੀ ਉਹੀ।
ਕਿਉਂ ਛੱਡਾਂ ਹੁਣ? ਵੇਚ ਤਾਂ ਹਜੇ ਹੋਊਗੀ ਜਦੋਂ।
ਕਾਹਦੀ ਹੋਊ ਵੀ ਤੈਨੂੰ ਮਿਲਦਾ ਨੀ?
ਹਾਂ ਕੀ ਜੇ ਤਾਂ ਤੜਕੇ ਹੀ ਚਾਹ ਤਾਂ ਕਰੀ ਜਾਂਦੀ ਸੀ, ਚਾਹ ਦੀ ਘੁੱਟ ਹਜੇ ਨਹੀਂ ਬਣਾਈ।
ਸਾਰਾ ਕੁਝ ਮਿਲਦਾ ਤੈਨੂੰ ਬੈਠੀ ਨੂੰ। ਤੇ ਚਾਹ ਤੈਨੂੰ ਦਿੱਤੀ ਨੀ? ਵੱਡੀ ਨੇ ਤੈਨੂੰ ਚਾਹ ਦਿੱਤੀ ਹੈਗੀ, ਤੂੰ ਫਿਰ ਠੰਡੀ ਪਰਖਦੀ ਆ।
ਉਹ ਮੈਂ ਠੰਡੀ ਸਿਰ ਚ ਮਾਰਨੀ ਐ, ਸਿਰ ਚ ਪਾ ਦਿੰਦੀਆਂ ਮੇਰੇ।
ਤੇ ਇੱਥੋਂ ਪੀਤੀ ਤਾਂ ਜਾਂਦੀ ਨੀ ਹੈਗੀ ਫਿਰ।
ਪੀਤੀ ਨੇ ਕਹਿੰਦਾ ਡੰਡਾ ਲੱਗਿਆ ਬੋਲਣ ਨੂੰ।
ਤੂੰ ਟਿਕ ਜਾ ਬੁੜੀਏ।
ਮੈਂ ਤਾਂ ਟਿਕੀ ਬੈਠੀ ਐ,
ਮੈਂ ਤਾਂ ਡੰਡਾ ਜਾ ਕੇ ਫਿਰ ਸੱਚੀ ਲਾਉਂ, ਤੂੰ ਕਹਿੰਦਾ ਹੈਗੀ ਮੈਂ ਡੰਡਾ ਮਾਰਦੀ ਆ।
ਕੀ ਹੋ ਗਿਆ
ਹਟਦੀ ਤਾਂ ਹੈ ਨੀ, ਬੇਇੱਜ਼ਤੀਆਂ ਕਰਾਈ ਜਾਂਦੀ ਆ।
ਲਾਉਣਾ ਬੈਠੀ ਮੈਨੂੰ ਢਾਈ ਜਾਂਦੀ ਐ। ਲੈ ਦੇਖ ਲੈ,
ਤੈਨੂੰ? ਐਂ ਕਹਿਨੀ ਆ ਮੈਂ ਬੇਬੇ, ਤੂੰ ਨਾ ਬਦਨਾਮ ਨਾ ਕਰਿਆ ਕਰ ਘਰ ਘਰ ਜਾ ਕੇ।
ਮੈਂ ਬਦਨਾਮ ਜਮਾ ਨਹੀਂ ਕਰਦੀ, ਜੇ ਮੈਨੂੰ ਤੁਸੀਂ ਖਾਣ ਪੀਣ ਨੂੰ ਦਿਓ ਮੈਂ ਬੋਲਦੀ ਨੀ।
ਹੁਣ ਤੂੰ ਚਾਚੀ ਕੋਲੇ ਜਾ ਕੇ ਬਦਨਾਮ ਕਰਕੇ ਆਈ ਆ, ਦੇਖ ਚਾਚੀ ਹੁਣ ਦੋ ਘਰਾਂ ਦੇ ਜਾ ਕੇ ਹੋਰ ਗੱਲ ਕਰੂਗੀ।
ਹਾਂ ਉਹ ਤਾਂ ਹੁਣ ਆਖੂਗੀ।
ਹਾਂ, ਤੇ ਜੇ ਤੂੰ ਮੈਨੂੰ ਕਹਿਣ ਦੀ ਪਿਆਰ ਨਾਲ ਵੀ ਭਾਈ ਇਹ ਤਾਂ ਚਾਹ ਠੰਡੀ ਹੈ, ਮੈਨੂੰ ਹੋਰ ਲਿਆ ਦੇ, ਮੈਂ ਤੈਨੂੰ ਹੋਰ ਲਿਆ ਆਂਦੀ।
ਦੱਸ ਇਹਨੂੰ ਮੈਂ ਬੋਲ ਮਾਰ ਕੇ ਆਖਿਆ, ਮੈਂ ਫੜਾ, ਮੈਂ ਕਿਹਾ ਚਾਹ ਲਿਆ ਦੇ ਕੁੜੇ, ਕਹਿੰਦੀ ਮੈਥੋਂ ਨੀ ਪਾਣੀ ਆਖਿਆ ਮੈਂ
ਤੇ ਮੈਂ ਤੈਨੂੰ ਮੈਂ ਕੰਮ ਕਰਦੀ ਆ।
ਤੂੰ ਅੱਡ ਪਤੀਲੀ ਕਿਉਂ ਧਰੀ?
ਤਾਂ ਮੈਨੂੰ ਉਹ ਹੁੰਦਾ। ਦੱਸ ਫਿਰ ਹੋਰ ਕੀ ਕਰਾਂ ਹੁਣ ਮੈਂ?
ਤਾਂ ਗੁੱਸਾ ਆ ਗਿਆ ਫਿਰ ਸਾਨੂੰ ਵੀ, ਤੂੰ ਤਾਂ ਅੱਡ ਪਤੀਲੀ ਧਰ ਕੇ ਸਾਡੀ ਬੇਇੱਜ਼ਤੀ ਕਰਦੀ ਆ।
ਗੁੱਸਾ ਆ ਗਿਆ ਤੁਹਾਨੂੰ।
ਅਗਲਾ ਕਹਿ ਦੂਗਾ ਪਤਾ ਨਹੀਂ ਹੈਗੀ ਇੱਕ ਚੁੰਨੀ ਦੀ, ਪਤਾ ਨਹੀਂ ਨਾ।
ਹਾਂ ਤੰਗ ਤਾਂ ਮੇਰੀ ਸੇਵਾ ਬਾਹਲੀ ਕਰ ਦੂੰਗਾ ਫਿਰ।
ਹਾਂ, ਤੂੰ ਬਦਨਾਮ ਤਾਂ ਨਾ ਕਰ।
ਹਿਸਾਬ ਲਾ ਲਾ ਬੁੜੀਏ, ਜੇ ਕਾਕੇ ਨੂੰ ਦੱਸਿਆ।
ਬਦਨਾਮੀ ਤਾਂ ਫਿਰ ਹੁਣ ਆਏ ਹੋਊ। ਦੱਸੂਗੀ, ਆ ਜਾਂਦੇ ਅੱਜ, ਜਮਾਂ ਨੀ ਹਟਦੀ ਮੈਂ।
ਹਾਂ, ਤੇ ਤੇਰੇ ਡੰਡੇ ਮੈਂ ਲਾਉਂਗੀ।
ਤੇ ਤੂੰ ਹੁਣ ਲਾ ਕੇ ਦਿਖਾਈ ਮੇਰੇ ਡੰਡੇ।
ਹਾਂ, ਤੂੰ ਕਹਿਣੀ ਤਾਂ ਹੈਗੀ ਬਦਨਾਮ ਤਾਂ ਮੈਨੂੰ ਕਰ ਹੀ ਦਿੱਤਾ ਵੀ ਡੰਡੇ ਮਾਰਦੀ ਆ, ਇਹ ਮਾਰਦੀ ਆ, ਛੋਟੀ ਭੈੜੀ ਹੈਗੀ।
ਹਾਂ, ਆ ਜਾਂਦੇ ਉਹਨੂੰ ਜਮਾਂ। ਅੱਗੇ ਮੈਂ ਟਾਲਾ ਕਰਦੇ, ਹੁਣ ਮੈਂ ਜਮਾਂ ਦੱਸੂਗੀ।
ਤੂੰ ਦੱਸੀ ਜਾਈ।
ਚੱਲ ਕੋਈ ਨੀ, ਤੇਰਾ ਪੁੱਤਾ ਦੱਸ ਦੀ ਤੂੰ।
ਹਾਂ, ਇਹ ਕੀ ਤੂੰ ਉਹੀ ਗੱਲ
ਤੂੰ ਇੰਨਾ ਨਾ ਘਬਰਾਹਟ ਕਰ ਤੇ ਕਿਸੇ ਦੇ ਘਰੇ ਜਾ ਕੇ ਗੱਲ ਨਾ ਕਰਿਆ ਕਰ ਬੇਬੇ।
ਤੂੰ ਬਾਹਲੀ ਪੂਛ ਪੂਛ ਜੀ ਬਾਹਲੀ ਨਾ ਕਰਿਆ ਕਰਨੀ, ਤੂੰ ਬੈਠੀ ਆ, ਚੱਲ ਕਰ ਲੈ ਤੂੰ ਜਿਹੜੀ
ਚੱਲ ਕੋਈ ਨੀ। ਹਾਂ
ਕਰਿਆ ਕਰਨਾ ਏ ਹੋਰ।
ਕਰਨੀ।
ਬੇਬੇ, ਇਹਦਾ ਸੁਭਾਅ ਭੈੜਾ ਗਾ।
ਭੈੜਾ ਹੋਊਗਾ, ਭੈੜਾ ਹੋਊਗਾ, ਫੇਰ ਆਪੇ ਕਰ ਦੂ ਕਾਕਾ ਲੋਟ ਇਹਨੂੰ।
ਹਾਂ, ਕੀ ਕਾਕਾ ਕਰ ਦੂਗਾ? ਕਾਕੇ ਦੇ ਤਾਂ ਜਦੋਂ ਟੱਬਰ ਹੈ ਉਹ, ਕਿਵੇਂ ਕਾਕਾ ਮਾਰੂਗਾ ਉਹਦੇ?
ਹਾਂ, ਮਾਰੂਗਾ ਨੀ, ਆ ਜਾਂਦੇ ਜੱਟ ਨੇ।
ਤੇਰਾ ਨੀ ਹੁਣ ਕਾਕਾ ਬਣਦਾ, ਆਪਦੇ ਟੱਬਰ ਦਾ ਬਣੂਗਾ ਕਾਕਾ।
ਉਹ ਕਿਤੇ ਤਾਂ ਮਾਂ ਦੀ ਸੁਣੂਗਾ ਉਹ।
ਮਾਂ ਦੀ ਸੁਣਨੀ ਹੁੰਦੀ ਓਦਾਂ ਦੀ ਸੁਣ ਲੈਂਦੇ।
ਹਾਂ,
ਕੋਈ ਨੀ ਹੁਣ ਮਾਂ ਪਿਓ ਦੀ ਸੁਣਦਾ ਹੈਗਾ, ਮੈਂ ਤੈਨੂੰ ਦੱਸਾਂ। ਤੂੰ ਆਪਦੀ ਨਾ ਹੁਣ ਆਪਦੀ ਇੱਜ਼ਤ ਆਪਦੇ ਹੱਥ ਰੱਖਿਆ ਕਰ, ਇਹਦਾ ਪਤਾ ਨਹੀਂਗਾ ਕਿਤੇ ਤੇਰੇ ਮਾਰੇ ਜਾ ਕੇ ਸੋਟੀ ਢਾਲ ਧੱਪ ਕਰ ਦੂਗੀ ਤੇਰੀ ਇਹ।
ਆ ਜਾਂਦੇ ਉਹਨੂੰ। ਹਾਂ, ਮੈਂ ਕਿਵੇਂ ਮਾਰੂਗੀ, ਚੱਕ ਕੇ ਮਾਰ ਕੇ ਦੇਖੇ ਕਰ ਦੂਗੀ।
ਕੋਈ ਨੀ, ਤੈਨੂੰ ਮੈਂ ਲਿਆ ਦਿੰਦੀ ਆ ਚਾਹ ਦੀ ਘੁੱਟ ਕਰਕੇ, ਉਹਦੇ ਨਾਲ ਨਾ ਤੂੰ ਇੰਨਾ ਅੜਿਆ ਕਰ।
ਹਾਂ,
ਲੈ ਬੇਬੇ, ਚਾਹ ਪੀ ਲਾ।
ਬਣਾ ਲਈ ਹੁਣ?
ਬਣਾ ਲਈ। ਹੋਰ ਫਿਰ ਮੈਂ ਚਾਹ ਤਾਂ ਕਦੋਂ ਦੀ ਕਰੀ ਸੀ, ਜਵਾਕ ਸਕੂਲੋਂ ਆਏ ਸੀ। ਹੁਣ ਤੂੰ ਪੈ ਜਾ ਬਿੰਦ ਝੱਟ, ਆਰਾਮ ਕਰ ਲਾ।
ਮੈਂ ਉਹਨਾਂ ਦੇ ਜਾ ਤੋਰਾ ਫੇਰਾ ਕਰਕੇ ਆਉਂਦੀ ਹਾਂ, ਬਿੰਦਰ ਕੇ ਜਾਂਦੀ ਹਾਂ ਮੈਂ।
ਬਿੰਦਰ ਕੇ ਬੇਬੇ ਤੂੰ ਨਾ ਮੂੰਹ ਬੋਚ ਕੇ ਰੱਖਿਆ ਕਰ, ਬਿੰਦਰ ਫੇਰ ਕੋਈ ਨਾ ਕੋਈ ਲੂਤੀ ਸਿੱਟ ਦੂਗੀ।
ਜਮਾ ਨੀ ਲਾਉਂਦੀ ਹੈਗੀ ਸਲੂਤੀ, ਉਹ ਤਾਂ ਸੁਣਦੀ ਹੈ ਦੁੱਖ ਸੁੱਖ।
ਦੁੱਖ ਸੁੱਖ ਸੁਣਦੀ ਆ, ਤੂੰ ਉਹ ਤੋਂ ਨਾ ਵੀਰਾਂ ਤੋਂ ਛੱਤਰ ਨਾ ਖਾ ਲਈ ਕਿਤੇ, ਮੈਂ ਤੈਨੂੰ ਦੱਸਾਂ।
ਹਾਂ, ਵੀਰਾਂ ਤੋਂ ਐ ਕਿਵੇਂ ਖਾ ਲੂ ਛਿੱਤਰ ਮੈਂ?
ਹਾਂ
ਮੈਂ ਵੀਰਾਂ ਕੁੱਟੂਗੀ ਸਾਰੇ ਪਿੰਡ ਚ, ਨੀ ਮੈਂ ਡੌਂਡੀ ਪਿੱਟ ਦੂੰਗੀ।
ਚੱਲ ਭਾਈ ਤੇਰੀ ਮਰਜ਼ੀ ਆ ਮਾਂ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਹਾਂ, ਖਾ ਲੂ ਵੀਰਾਂ ਤੋਂ ਛਿੱਤਰ, ਆਈ ਵੀਰਾਂ ਕੁੱਟ ਦੂਗੀ ਮੈਨੂੰ। ਹੱਥ ਤਾਂ ਲਾ ਕੇ ਦੇਖੋ ਮੇਰੇ ਤੁਸੀਂ। ਬਾਸ ਨੂੰ ਵੀ ਕਰਨਾ ਸੀ, ਹੁਣ ਤਾਂ ਮੈਂ ਹਨਾ ਕਰ ਹੀ ਲੈਂਦੀ। ਆਏ ਹਾਏ, ਆਏ ਨੀ, ਆਏ ਡਿੱਗ ਪਈ ਨੀ ਮੈਂ ਤਾਂ। ਹੋ ਹੋ ਹੋ, ਆਏ ਕੋਈ ਨੀ ਇਸ ਲੱਤ ਡਿੱਗ ਪਈ ਪੈ ਤਾਂ ਭੈਣੇ, ਗੇੜਾ ਆ ਗਿਆ ਚੱਕਰ ਜਾ।
ਨਹੀਂ ਆਹ ਮੈਨੂੰ ਲੱਗਦਾ ਬੀਬੀ ਡਿੱਗੀ ਪਈ ਐ। ਕੀ ਹੋ ਗਿਆ ਬੀਬੀ? ਐਂ ਕਿਵੇਂ ਡਿੱਗ ਪਈ? ਕੀ ਕਰਦੀ ਸੀ ਤੂੰ? ਲੈ ਖੜੀ ਹੋ, ਕੀ ਕਰਦੀ ਸੀ? ਨੀ ਵੀਰਾ
ਆਏ ਮੈਂ ਇੰਨਾ,
ਹਾਂ,
ਆ ਜਾਣੀ ਆ, ਬੀਬੀ ਡਿੱਗੀ ਪਈ ਐ, ਚੱਕੀਏ।
ਤੂੰ ਹੀ ਚੱਕ ਲੈ ਭੈਣੇ, ਮੈਂ ਇੱਥੋਂ ਨਹੀਂ ਚਕਾਈ ਦੀ।
ਇਹ ਤਾਂ ਬਾਹਲੀ ਮਾੜੀ ਐ, ਇਹ ਨੀ ਆਖੇ ਲੱਗਦੀ।
ਲੈ ਦੇਖ ਲਾ, ਉਹ ਤਾਂ ਆਖੇ ਵੀ ਨੀ ਲੱਗਦੀ, ਕਿਵੇਂ ਚੱਕਾਂ ਹੁਣ ਮੈਂ ਤੈਨੂੰ? ਤੂੰ ਕਹਿੰਦਾ ਤੂੰ ਟਿਕਦੀ ਨੀ, ਕਰਦੀ ਕੀ ਸੀ ਹੁਣ ਤੂੰ?
ਆਏ ਵੀ ਨੀ ਕੀ ਕਰਨਾ ਤੇ ਮੈਂ ਤਾਂ ਬਾਸ ਨੂੰ ਕਰਦੀ ਸੀਗੀ ਤੇ ਮੈਂ ਕਿਹਾ ਚੱਲ ਬਿੰਦਰ ਕੇ ਜਾਇਆ।
ਤੇ ਤੂੰ ਕਿਹੜਾ ਟਿਕਦੀ ਨੀ ਹੈਗੀ ਬੇਬੇ, ਤੈਨੂੰ ਜਦੋਂ ਪਤਾ ਵੀ ਮੈਨੂੰ ਦੀਂਦਾ ਨੀ, ਮੇਰੀਆਂ ਲੱਤਾਂ ਬਾਹਾਂ ਨੀ ਕੰਮ ਕਰਦੀਆਂ, ਤੂੰ ਜਾਂਦੀ ਕਾਸ ਨੂੰ ਹੈਗੀ?
ਆਏ ਕੀ ਕਰਾਂ, ਕੀ ਕਰਾਂ ਫੇਰ ਉਹੀ ਗੱਲ ਆ, ਮੈਂ ਤਾਂ ਹੁਣ ਬੈਠਾ ਹੀ ਬੰਦਾ ਜੁੜ ਜਾਂਦਾ।
ਤੂੰ ਬੈਠ ਕੇ ਮੰਜੇ ਤੇ ਫਿਰ ਬੈਠਿਆ ਕਰ, ਤੂੰ ਤਾਂ ਚੱਲ ਪੈਣੀ ਐ, ਪੀ ਕੇ ਚਾਹ ਦੀ ਘੁੱਟ ਉਹਦੀ ਚੱਲ ਪਈ।
ਦੱਸ ਏ ਕੀ ਕਰਾਂ ਫੇਰ, ਬੈਠੀ ਹੂੰ ਜੁੜ ਜੂ। ਮੈਂ ਕਿਹਾ ਬੈਠੀ ਨੂੰ ਉਹੀ ਗੱਲ, ਕੌਣ ਮੈਨੂੰ ਉਹ ਦੇਊਗਾ।
ਟਿਕਦੀ ਤੂੰ ਵੀ ਨੀ ਬੇਬੇ, ਤੂੰ ਵੀ ਬਾਹਲਾ ਜਾਨੀ ਐ।
ਆਏ ਆਏ ਆਏ,
ਇਹਨੇ ਚੁਗਲੀਆਂ ਕਰਨੀਆਂ ਜਿਹੜੀਆਂ ਇੱਥੇ ਜਾ ਕੇ।
ਹਾਂ,
ਕਰਨਗੇ ਤੇਰੀਆਂ
ਹਾਂ,
ਚੁਗਲੀਆਂ ਕਰਨੀ ਜਾਂਦੀ
ਚੁਗਲੀਆਂ ਮੈਂ।
ਢਿੱਡ ਹੌਲਾ
ਹੋਊਗੀ।
ਹਾਂ, ਜਾਂਦੀ ਸੀ
ਕਰਨ ਜਾਂਦੀ ਸੀਗੀ,
ਹਾਂ, ਹੁਣ
ਗਾਏ।
ਬੈਠਾ ਨੀ ਜਾਂਦਾ ਹੈ।
ਕਿੰਨੀ ਕੁ ਸੱਟ ਵੱਜੀ?
ਇੱਥੇ ਬਾਹਲੀ ਦੁਖਦੀ ਆ ਲੱਤ ਜੀ ਨੀ। ਹਾਏ ਹਾਏ ਹਾਏ
ਹਾਂ, ਹੁਣ ਹਾਂ ਕਹਿੰਦੀ ਚੰਗਾ ਚਾਚੀ ਨੂੰ ਵੀ ਮੇਰੇ ਸੱਟ ਵੀ ਵੱਜੀ ਹੁਣ।
ਹੁਣ ਆਈ ਪਤਾ ਹੀ ਕਰੇ ਵੀਰਾਂ ਨੇ ਮਾਰਿਆ।
ਹਾਂ, ਬਦਨਾਮ ਕਰੂਗੀ ਹੁਣ ਇਹ ਆਪਾਂ ਨੂੰ।
ਹਾਏ ਹਾਏ, ਮੈਂ ਤਾਂ ਕੁਛ ਨੀ ਕਰਦੀ ਭੈਣੇ, ਬਦਨਾਮ ਤੁਸੀਂ ਕਰ ਦਵੋ ਮੈਨੂੰ। ਹਾਏ, ਇੱਥੇ ਬਾਹਲਾ ਦੁਖਦੀ ਐ।
ਕੀ ਕਰੀਏ ਹੁਣ, ਤੂੰ ਤਾਂ ਬੇਬੇ ਸਾਨੂੰ ਬਾਹਲਾ ਠਿੱਠ ਕਰਦੀ ਆਂਗੀ। ਆ ਮੈਸੇਜ ਜੇ ਕਾਹਦੇ ਆਈ ਜਾਂਦੇ ਨੇ?
ਹਾਏ
ਆ ਦੇਖੀ ਨੀ ਵੀਰਾ, ਮੈਂ ਤਾਂ ਪੜ੍ਹੀ ਨੀ ਗਿਆ, ਮੈਸੇਜ ਜਾਂ ਕਾਹਦਾ ਆਇਆ?
ਕਾਹਦਾ ਆਇਆ ਹੋਣਾ ਇਹਨੂੰ?
ਹਾਏ।
ਆਇਆ ਪਿਆ ਮੈਸੇਜ ਜਾਂ।
ਹਾਏ ਹਾਏ।
ਬੈਂਕ ਦਾ ਪਿਲਸਨ ਆਈ ਪਈ ਆ।
ਪਿਲਸਨ ਆ ਗਈ? ਚੱਲ ਫਿਰ ਪਿਲਸਨ ਤਾਂ ਮੈਂ ਦਵਾ ਲਿਆਉਂਗੀ ਬੇਬੇ ਨੂੰ ਤੜਕੇ ਨਾਲ, ਫਿਰ ਇਹਨੂੰ ਦਵਾਈ ਦਵਾ ਲਿਆਵਾਂਗੇ। ਆਹ ਦੇਖ, ਆਹ ਸੱਟ ਖਾ ਲਈ ਇਹਨੇ ਤਾਂ ਹੁਣ।
ਹਾਏ, ਮੇਰੀ।
ਹੋਰ ਸੱਟ ਵੱਢ ਲਈ ਇਹਨੇ ਤਾਂ ਹੁਣ।
ਤੁਸੀਂ ਦਵਾ ਲਈ, ਮੈਂ ਤਾਂ ਫੇਰ ਕਹੂਗੀ।
ਮੈਨੂੰ ਲਿਜਾਣੀ ਪਊਗੀ ਫਿਰ, ਹੋਰ ਮੈਂ ਕੀ ਕਰੂੰਗੀ? ਤੂੰ ਤਾਂ ਖਹਿੜਾ ਛਡਾ ਜਾਨੀ ਆ ਕਹਿ ਕੇ।
ਫਿਰ ਮੈਨੂੰ ਸਾਰਾ ਦਿਨ ਆਈ ਕਹਿੰਦੇ ਭੈੜੀ ਆ ਭੈੜੀ ਆ, ਫਿਰ ਮੈਂ ਤਾਂ ਹੁਣ ਫਿਰ ਮੈਥੋਂ ਨਹੀਂ ਉਹ ਕਰੀਦਾ ਹੁੰਦਾ।
ਮੇਰੀ ਜਾਨ ਨੂੰ ਕਜੀਆ ਕਰਤਾ ਤੂੰ ਤਾਂ। ਹਾਂ, ਹੁਣ ਹੋਰ ਤਾਂ ਨੀ ਕੁਛ ਦੁਖਦਾ ਲੱਤ ਲੁੱਤ?
ਆਹੀ ਦੁਖਦਾ ਇੱਥੋਂ ਆ ਚੂਲਾ ਜਾ।
ਆ ਚੂਲੇ ਜੇ ਪਰਨੇ ਵੱਜੀ।
ਹਾਏ, ਇੱਥੋਂ ਦੁਖਦਾ ਹੈ।
ਬੈਠਾ ਨੀ ਜਾਂਦਾ ਸੀ।
ਹਾਂ, ਬਿੰਦਰ ਕੇ ਦੱਸ ਤੂੰ ਹੁਣ ਕੀ ਲੈਣ ਜਾਂਦੀ ਸੀਗੀ? ਤੜਕੇ ਤਾਂ ਆਈ ਆ ਬਿੰਦਰ ਕੇ ਘਰੋਂ।
ਨਹੀਂ, ਮੈਂ ਤਾਂ ਤੋਰਾ ਫੇਰਾ ਜਾ ਮੈਂ ਕਿਹਾ ਚੱਲ ਕਰ ਆਉਂਗੀ।
ਤੇਰਾ ਵੀ ਮਾਂ ਨਾ ਢਿੱਡ ਨੀ ਹੌਲਾ ਹੁੰਦਾ ਹੈਗਾ ਚੁਗਲੀਆਂ ਕਰੇ ਬਿਨਾਂ। ਤੂੰ ਵੀ ਬਾਹਲਾ ਜਾਨੀ
ਮੈਂ ਤਾਂ ਕਿਸੇ ਦੀਆਂ ਨਹੀਂ ਕਰਦੀ ਹੈਗੀ, ਮੈਂ ਤਾਂ ਕੋਈ ਚੁਗਲੀਆਂ ਨਹੀਂ ਕਰਦੀ।
ਕਾਹਨੂੰ ਨੀ ਕਰਦੀ ਹੈਗੀ। ਚੱਲ ਹੁਣ ਪਈ ਰਹਿ, ਆਰਾਮ ਕਰ। ਮੈਂ ਤਾਂ ਹੁਣ ਧਾਰਾਂ ਕੱਢ ਕੇ ਲਿਆਉਣੀ ਆਂਗੀ, ਤੂੰ ਬਸ ਆਪਦਾ ਪੈ ਜਾ।
ਪਈ ਆ ਮੈਂ ਤਾਂ।
ਕਿਵੇਂ ਆਏ, ਕਿਵੇਂ ਖਾ ਲਈ ਸੱਟ?
ਬਿੰਦਰ ਹੈਗੀ?
ਹਾਂ।
ਨਹੀਂ, ਡਿੱਗ ਪਈ ਭੈਣੇ ਮੈਂ ਤਾਂ ਉੱਥੇ।
ਵਾਹਵਾ ਵੱਜੀ?
ਆਹ ਲੱਤ ਤੇ ਦਵਾਈ ਹੈਗੀ ਇੱਥੋਂ। ਆਏ ਆਹ ਬਤਾ ਇੱਥੋਂ ਦੁਖਦਾ।
ਤੇ ਫਿਰ ਤੂੰ ਕੱਪੜਾ ਲੈਣਾ ਸੀ, ਐਂ ਬੈਠੀ ਹੈਗੀ।
ਕੱਪੜਾ ਮੈਂ ਬਸ ਉਹੀ ਨੀ ਬਾਈ ਆ ਕੇ ਪੈ ਗਈ ਬਸ, ਨਾ ਇਹਨਾਂ ਨੇ ਵਸਾਇਆ ਭੈਣੇ। ਇਹ ਕਿੱਥੋਂ ਮੇਰੇ ਗੌਰ ਕਰਦੀਆਂ ਐ।
ਗੌਰ ਤਾਂ ਕਰਨੀ ਚਾਹੀਦੀ ਐ, ਇੰਨੀ ਠੰਡ ਆ ਨਾ ਪੁੱਤੇ ਤੂੰ ਪਈ ਐ ਵਿਹੜੇ 'ਚ।
ਤੇ ਹੋਰ ਇਹ ਤਾਂ ਇਹ ਵੀ ਨੀ ਕਹਿੰਦੇ ਵੀ ਤੂੰ ਅੰਦਰ ਪੈ ਜਾ ਜਾਂ ਤੈਨੂੰ ਲੀੜੇ ਵਸਾ ਦਿੰਦੇ ਨਾ। ਆਹ ਦੇਖ ਲੈ।
ਠੀਕ ਆ, ਵਧੀਆ, ਤੂੰ ਦੱਸ।
ਹੋਰ?
ਵਧੀਆ, ਤੂੰ ਦੱਸ।
ਆਏਂ ਐ।
ਤੇ ਹੋਰ ਕੱਪੜਾ ਤਾਂ ਲੈ ਮੋਟਾ ਤੂੰ, ਨਾ ਤਾਂ ਸੱਟ ਵੱਜੀ।
ਤੇ ਹੋਰ ਫਿਰ ਪਈ ਆ ਫਿਰ ਹੁਣ ਆਈ।
ਟਿਕਦੀ ਤਾਂ ਹੈ ਨਹੀਂ ਇਹ।
ਲੈ।
ਵੀ ਬਹਿ ਜਾਂਦੀ।
ਤੂੰ ਕੱਪੜਾ ਲੀੜਾ ਤਾਂ ਦੇ ਦੋ ਇਹਨੂੰ ਮਾੜਾ ਮੋਟਾ ਮੋਟਾ।
ਤੇ ਹੁਣ ਅੰਦਰ ਹੀ ਪੈ ਜੇ, ਹੁਣ ਬਾਹਰ ਕੀ ਬੈਠੀ ਕਰਦੀ ਹੈਗੀ?
ਲੈ, ਐਂ ਬੋਲਦੀ ਇਹਨੇ ਤਾਂ ਮੈਨੂੰ ਇੱਕ ਵਾਰ ਵੀ ਨੀ ਪੁੱਛਿਆ ਵੀ ਕਿਵੇਂ ਤੂੰ ਡਿੱਗ ਪਈ ਨਾ ਚੱਕਿਆ।
ਮੈਂ ਵੀ ਅੰਦਰ ਕੰਮ ਫਿਰ ਇਹ ਕਿਸੇ ਦੀ ਸੁਣਦੀ ਵੀ ਨਹੀਂ ਹੈਗੀ ਚਾਚੀ, ਕਿਸੇ ਦੀ ਸੁਣਦੀ ਨਹੀਂ।
ਲੈ।
ਉੱਥੇ ਉਧਰ ਨੂੰ ਤੁਰ ਪਈ ਬਸ, ਉਧਰ ਕੀ ਕਰਨ ਜਾਂਦੀ, ਤੇਰੇ ਬਣੀ ਆਉਂਦੀ ਸੀਗੀ।
ਲੈ।
ਮੇਰੇ ਕੋਲੇ ਜਾਂਦੀ ਸੀਗੀ ਤੇ ਰਾਹ 'ਚ ਡਿੱਗ ਪਈ ਕਹਿੰਦੀ, ਮੈਨੂੰ ਦੱਸਿਆ।
ਹਾਂ, ਮੈਂ ਇੱਥੇ ਡਿੱਗ ਪਈ, ਬਾਹਰ ਗਈ ਡਿੱਗ ਪਈ।
ਫੇਰ ਤਾਂ ਐਡੀ ਸੱਟ ਵੱਜੀ, ਤੂੰ ਮਾੜਾ ਮੋਟਾ ਠੰਡਾ ਤੱਤਾ ਦਿੰਦੀ ਇਹਨੂੰ, ਉਹਦਾ ਵਿਚਾਰੀ ਕੰਮ
ਦੱਸ।
ਦੇ ਹੀ ਜਾਂਦੀ ਜਾਂਦੇ ਆਂਗੇ ਹੁਣ।
ਕਰਦੀ ਫਿਰਦੀ ਆ ਵਾੜੇ 'ਚ।
ਸਾਰਾ ਕੁਛ ਹੀ ਦਿੰਦੇ ਆ, ਠੰਡਾ ਤੱਤਾ ਦਿੰਦੇ ਆ ਸਾਰਾ ਕੁਛ।
ਐ ਨਾ ਕਰਿਆ ਕਰ ਤੂੰ। ਇੰਨਾ ਨਾ ਤੂੰ ਉਹ ਕਰਿਆ ਕਰ, ਤੇਰੀ ਮਾਂ ਐ ਇਹ ਵੀ।
ਤੇ ਮਾਂ ਹੀ ਸਮਝਦੀ ਆ,
ਕਾਹਨੂੰ ਮਾਂ ਕਾਹਨੂੰ ਸਮਝਦੀ ਐ? ਇਹਨੇ ਤਾਂ ਪੁੱਛਿਆ ਵੀ ਨੀ ਵੀ ਤੇਰੇ ਕਿੰਨੀ ਕੁ ਸੱਟ ਵੱਜੀ, ਤੇਰੇ ਤੂੰ ਕਿਵੇਂ ਡਿੱਗ ਪਈ।
ਹੱਕ ਬਣਦਾ ਭਾਈ ਪੁੱਛਣ ਦਾ।
ਨਾ, ਉਹ ਵੱਡੀ ਨੇ ਚੱਕੀ ਐ ਮੈਨੂੰ ਤਾਂ।
ਨਾ ਚਕਾਇਆ ਵੀ ਨੀ?
ਨਾ।
ਨਾ ਭਾਈ, ਤੇਰੀ ਗੱਲ ਬਹੁਤ ਮਾੜੀ ਐ ਤਾਂ।
ਕਹਿੰਦੀ ਮੈਂ ਨੀ ਚੱਕਦੀ।
ਤੇ ਫਿਰ ਹੁਣ ਸਾਰਾ ਕੁਝ ਤਾਂ ਦੇਈ ਜਾਂਦੇ, ਤੱਤਾ ਠੰਡਾ ਦੇਈ ਜਾਂਦੇ ਆਂਗੇ, ਤੇ ਹੋਰ ਉਹਨੇ ਉਹ ਲਵੇ ਸੀ, ਉਹਨੇ ਚੱਕ ਲਈ, ਫੇਰ ਕੀ ਹੋ ਗਿਆ?
ਲੈ।
ਤੇ ਤੇਰਾ ਹੱਕ ਨਹੀਂ ਬਣਦਾ?
ਤੇ ਮੈਂ ਲਵੀ ਨਹੀਂ ਸੀ।
ਤੂੰ ਕਿੱਥੇ ਸੀ?
ਮੈਂ ਤਾਂ ਅੰਦਰ ਹੀ ਕੰਮ ਕਰਦੀ ਸੀ।
ਤੇ ਤੈਨੂੰ ਬੋਲ ਮਾਰੇ ਹੀ ਉਹਨੇ?
ਇਹਨੇ ਨੇ ਉਹਨੇ ਚੱਕ ਲਈ ਸੀ, ਫਿਰ ਉਹ ਚੱਕ ਕੇ ਲੈ ਆਈ ਸੀ, ਪਾਤੀ ਸੀ ਉਹਨੇ ਮੰਜੇ ਤੇ, ਫਿਰ ਮੈਂ ਦੱਸ ਕੀ ਕਰਨਾ ਸੀਗਾ?
ਭਾਈ ਤੇਰੀ ਮਰਜ਼ੀ ਆ, ਦੇਖ ਅਸੀਂ ਤਾਂ ਤੈਨੂੰ ਸਮਝਾਉਂਦੇ ਆ ਹਨਾ।
ਇਹ ਨੀ ਸਮਝਦੀ ਨਾ, ਇਹਦੇ ਕੰਨ 'ਚ ਵੜਦੀ ਐ।
ਚੱਲ ਭਾਈ।
ਹਾਂ, ਡਰ ਨੀ ਨਾ।
ਸਾਡਾ ਸਮਝਾਉਣ ਦਾ ਫਰਜ਼ ਆ, ਫਿਰ ਗਾਹਾਂ ਥੋੜੀ ਅਕਲ ਇਹੀ ਜੀ ਆ ਫਿਰ।
ਐ ਡਰ ਨੀ ਗਾ।
ਡਰ ਡੁਰ ਤਾਂ ਫਿਰ ਇਹੋ ਜਿਹੀ ਮੰਨਦੀਆਂ ਅੱਜ ਕੱਲ।
ਹਾਂ, ਤੈਨੂੰ ਪਤਾ ਹੀ ਹੈ ਫਿਰ।
ਚੱਲ ਭੈਣੇ, ਤੂੰ ਟਾਈਮ ਪਾਸ ਕਰ, ਤੂੰ ਨਾ ਐਵੇਂ ਬੋਲ, ਟੈਨਸ਼ਨ ਨਾ ਲੈ, ਜਿੱਥੇ ਕਹਿੰਦੀ ਆ ਬਹਿ ਜਾ ਭਾਈ, ਜੇ ਇਹ ਦਿੰਦੀਆਂ ਫੜ ਕੇ ਖਾ ਲਿਆ ਕਰ।
ਮੈਂ ਤਾਂ ਕੁਛ ਨੀ ਬੋਲਦੀ। ਹਾਂ। ਬਸ।
ਤੂੰ ਵੀ ਨਾ ਬੋਲਿਆ ਕਰ।
ਸਾਰਾ ਕੁਛ ਹੀ ਮਿਲਦਾ, ਤੱਤਾ ਠੰਡਾ ਮੰਜੇ ਤੇ ਬੈਠੀ ਨੂੰ ਮਿਲਦਾ, ਫਿਰ ਐਵੇਂ ਫਿਰ ਵਾਰ-ਵਾਰ ਕਹਿੰਦੀ ਫਿਰਦੀ ਐ।
ਆਪਦਾ ਮੰਜਾ ਅੰਦਰ ਲੈ ਜਾ, ਉੱਥੇ ਪੈ ਜਾ ਅੰਦਰ। ਇੱਥੇ ਕੀ ਕਰਦੀ ਆ ਬਾਹਰ ਰਲੇ ਤੇ ਬਹਿ ਕੇ ਤੂੰ? ਇੰਨੀ ਠੰਡ ਹੋ ਰਹੀ ਐ ਨਪੁੱਤੇ ਦੀ।
ਠੰਡ ਤਾਂ ਹੋਈ ਪਈ ਐ।
ਹਾਂ, ਅੰਦਰ ਵਗ ਜਾ ਹੌਲੀ ਹੌਲੀ।
ਹੁਣ ਐਂ ਵੀ ਜੇ ਤੂੰ ਮੈਂ ਕਿਹਾ ਡਿੱਗ ਨਾ ਪਵਾਂ ਦੁਬਾਰੇ, ਉਹ ਵੱਡੀ ਨੂੰ ਆ ਜਾਂਦੇ।
ਹਾਂ, ਉਹ ਕਰ ਦੂ ਤੈਨੂੰ ਅੰਦਰ।
ਹਾਂ, ਉਹੀ ਕਰੂਗੀ।
ਤੇ ਤੂੰ ਵੀ ਨਾ ਬੋਲ, ਮੈਂ ਜਿਹੇ ਦਿੰਦੀਆਂ ਵਾਹਿਗੁਰੂ ਕਹਿ ਕੇ ਖਾ ਲਿਆ ਕਰ।
ਚੱਲ ਫਿਰ ਵੱਡੀ ਦੀ ਕਰਾ ਲਿਆ ਕਰੀ। ਵੱਡੀ ਵੱਡੀ ਲਾ ਰੱਖੀ ਸਾਰਾ ਦਿਨ, ਮੈਨੂੰ ਤਾਂ ਸਾਰਾ ਦਿਨ ਭੈੜੀ ਭੈੜੀ, ਨਾਲੇ ਸਾਰਾ ਕਰਦੀ ਆ ਮੈਂ ਇਹਦਾ। ਵੱਡੀ ਤੋਂ ਹੀ ਕਰਾ ਲਈ।
ਤੂੰ ਤਾਂ ਉਹੀ ਤਿੜਕੀ ਜਾਂਦੀ ਹੈ ਕਿ ਤੇਰਾ ਤਾਂ ਨਾਂ ਹੀ ਨਹੀਂ ਲਿਆ ਇਹਨੇ।
ਐਂ ਬੋਲਦੀ ਐ।
ਹਾਂ, ਲੈ ਦੇਖ ਲੈ, ਉਹੀ ਖਿੱਲਾ ਵਾਂਗੂ ਤਿੜਕੀ ਜਾਂਦੀ ਬਿਨਾਂ ਗੱਲ ਤੋਂ।
ਬਾਹਲੀ ਚੱਕਵੀਂ ਐ ਇਹ।
ਹਾਂ, ਖਾਣੀ ਕਿੱਥੋਂ ਲਿਆਂਦੀ ਆ ਭਾਲ ਕੇ ਇਹ ਜੀ।
ਬਸ।
ਇਹਦਾ ਤੂੰ ਚੁੱਪ ਕਰ ਜਾਂਦੀ ਆ, ਮੇਰੇ ਵਰਗੇ ਤੂੰ ਦੱਸ ਨੂੰ ਖੌਂਸੜੇ ਖਾਇਆ ਕਰੇ ਇਹ 15 ਵਾਰੀ।
ਮੈਂ ਚੁੱਪ ਕਰ ਜਾਨੀ ਆ ਮੈਂ ਹੁਣ, ਹੋਰ ਹੀ ਗੱਲ ਫਿਰ।
ਤਾਈਓ ਤੈਨੂੰ ਕਹਿੰਦੀ ਤੂੰ ਬੋਲਣਾ ਇਹ ਜਿਹਦੇ ਤਾਈਂ ਨੀ ਬਾਅਦ ਤੇਰੇ ਚੱਕ ਕੇ ਕੁਛ ਮਾਰੇ।
ਇਹਦਾ ਪਤਾ ਕੋਈ ਨੀ, ਹੱਥ ਖੁੱਲੀ ਐ ਇਹਦਾ।
ਹਾਂ, ਬੀਸੀਆਂ ਥਾਈ ਹੋਈਆਂ ਇਹ ਗੱਲਾਂ।
ਹੱਥ ਖੁੱਲਾ ਇਹਦਾ ਥੋੜਾ ਜਿਹਾ।
ਚੱਲ ਠੀਕ ਆ, ਮੈਂ ਵੀ ਫਿਰ ਜਾਨੀ ਆਗੀ ਤੇ ਤੂੰ ਅੰਦਰ ਪੈ ਗਈ ਜਦੋਂ ਆ ਗਈ ਬਾਹਰੋਂ।
ਹਾਂ। ਨਾ ਕੋਈ ਨੀ, ਚੰਗਾ ਪੈ ਜੂਗੀ।
ਉਹ ਬਾਹਰ ਗਈ ਸੀ, ਉੱਥੇ ਟੱਕਰੀ ਸੀ ਮੈਨੂੰ।
ਹਾਂ।